ਨੇਰੀ ਆ ਗਈ।
ਬਾਅਦ ਚ ਬਾਅਦ ਚ ਹੁੰਦਾ ਥੋਤੇ।
ਲਓ ਜੀ, ਨੇਰੀ ਆ ਗਈ ਭਾਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦਿਨ ਪਾਪਾ ਚੜਿਆ ਤਾਂ ਦੇਖੀ ਪਾਪਾ ਜੀ ਨੇ ਤਾਂ ਧਾਨ ਸੁਕਾਏ, ਵੈਸੇ ਸੁੱਕ ਗਏ ਹੋਣੇ ਇਹਨਾਂ ਜੀ।
ਧਾਨ ਤਾਂ ਸੁੱਕ ਗਏ, ਧਾਨ ਤਾਂ ਸੁੱਕ ਗਏ ਨਾ। ਹੁਣ ਇਹਨੂੰ ਕਰਕੇ ਇਕੱਠੇ ਪਾਈਏ ਥੈਲੇ 'ਚ।
ਫੇਰ ਇਹਦਾ ਸਾਡਾ ਰਾਸਣ ਬਣੂਗਾ ਚੌਲ।
ਹਾਂ, ਇਹਦਾ ਬਣੂਗਾ ਭਾਈ ਰਾਸਣ। ਬੱਦਲ ਮਾਲਕ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਆ ਗਿਆ ਹੈਂ, ਦੇਖ ਸਕਦੇ ਆ ਤੁਸੀਂ ਭਾਈ। ਅੱਜ ਧੁੱਪ ਇੰਨੀ ਤੇਜ਼ ਤੀ ਨਾ, ਮਸਾਂ ਹੀ ਦੁੱਧ ਪਾਇਆ ਮੈਂ ਅੱਜ। ਮੈਨੂੰ ਪਤਾ ਮੈਂ ਕਿੱਦਾਂ ਦੁੱਧ ਪਾਇਆ।
ਹੂੰ
ਇੱਕ ਅੱਜ ਮੈਂ ਬੋਰੀਆਂ ਲਾਉਣੀਆਂ ਭੁੱਲ ਗਿਆ ਡਰਮਾਂ ਨੂੰ, ਸਵੇਰੇ ਬੱਦਲ ਬਾਈ ਜੀ ਤੀ, ਮੁੜ ਕੇ ਮੈਂ ਕਿਹਾ ਚੱਲ ਬੱਦਲ ਬਾਈ ਜੀ ਉਹ ਆ ਵੀ ਬੋਰੀਆਂ ਰਹਿਣ ਦਿੰਦਾ ਲਾਣੇ ਨੂੰ, ਪਰ ਬਾਅਦ ਮੈਂ ਹੋ ਗਈ ਧੁੱਪ ਪੂਰੀ।
ਹਾਂ ਹੂੰ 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 ਫੇਰ
ਫੇਰ ਕਿਹਾ ਫੇਰ ਦੁੱਧ ਖਰਾਬ ਹੋਣ ਦਾ ਡਰ, ਦਮਾ ਦਮ ਦੁੱਧ ਪਾਇਆ, ਭਜਾ ਭਜਾ
ਤਾਂ ਹੀ ਮੈਂ ਕਹਾਂ ਅੱਜ ਸਰਦਾਰ ਜੀ ਬਾਰਾਂ ਵਜੇ ਕਿੱਦਾਂ ਆ ਗਏ, ਅਸੀਂ ਤਾਂ ਗਿਣਤੀ ਨਿਕਲੇ।
ਭਜਾ ਭਜਾ ਕੇ ਮੋਟਰਸਾਈਕਲ ਦੁੱਧ ਪਾਇਆ।
ਆਪਣੇ ਆਪਣੇ ਕੰਮ ਨੂੰ ਭੱਜੇ ਫਿਰਦੇ ਆ। ਕੋਈ ਕਹਿੰਦਾ ਮੈਂ ਕੱਪੜੇ ਲਾ ਦਵਾਂ, ਮੈਨੂੰ ਕਹਿੰਦੇ ਧਾਨ ਇਕੱਠੇ ਕਰ ਲਾ।
ਹੋਰ
ਹੈਂ, ਨਹੀਂ ਆ ਗਿਆ।
ਆਪਣੇ ਆਪਣੇ ਕੰਮ ਨੂੰ ਸਾਰੇ ਭੱਜੇ ਫਿਰਦੇ ਆ ਬਾਪਾ ਜੀ।
ਉਹ ਆਪਣੀ ਆਪਣੀ ਪੈ ਗਈ।
ਹਾਂ
ਮੈਂ ਤੁਹਾਡੇ ਨਾਲ ਕਰਾ ਦੇਵਾਂ ਤਾਂ ਪਾਪਾ ਜੀ, ਮੇਰੇ ਤੇ ਇੰਨਾ ਝੂਠ ਨਹੀਂ ਹੋਣਾ।
ਹਾਂ ਭਾਈ, ਜਿਸ ਤਨ ਲੱਗੀਆਂ ਸੋਈ ਜਾਣਾ।
ਲੈ ਭਾਈ,
ਹਾਂ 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 ਹਾਂ
ਹੋਰ ਆਪ ਨੂੰ ਕਰਨਾ ਪੈਣਾ।
ਹਾਂ ਦੱਸ,
ਹੋਰ
ਕੋਈ ਨਾ ਪਾਪਾ ਜੀ, ਮੈਂ ਕਰਾ ਦਿੰਦਾ ਮੈਂ, ਪਰ ਹੁਣ ਪਰਨਾ ਨਹੀਂ ਬੰਨਿਆ ਵਾ। ਮੈਂ ਭਾਈ ਸੁੱਤਾ ਪਿਆ ਉੱਠਿਆ ਦਾ ਜੀ, ਏਦਾਂ ਹੀ ਭੱਜ ਲਏ ਬਾਹਰ ਨੂੰ, ਕਹਿੰਦੇ ਹਨੇਰੀ ਆ ਗਈ, ਹਨੇਰੀ ਆ ਗਈ।
ਹਾਂ ਕਿਆ ਲੈ ਪਾਪਾ ਜੀ, ਮੈਂ ਥੱਲੇ ਫੜ ਲੈਂਦੀ ਹਾਂ, ਇਹਨੂੰ ਇਕੱਠਾ ਕਰ।
ਪਹਿਲਾਂ ਤਾਂ ਫੰਨਾ
ਉਹ ਚੱਲ ਕੋਈ ਨਾ, ਨਹੀਂ ਮੈਂ ਕਰਾ ਦਿੰਦਾ।
ਉਹ ਕਰ ਲੈਣਾ।
ਤੁਸੀਂ ਸਾਡੇ ਪਾਪੇ ਨੂੰ ਕੋਈ ਟਿੱਚ ਗਿਣਦੇ ਹੋ?
ਨਾ ਨਾ, ਇਹ ਤਾਂ ਬਾਪੂ ਨੇ ਸਾਨੂੰ ਪਾਲਤਾ, ਏਡੇ ਏਡੇ ਕਰਤਾ।
ਬਸ ਫਿਰ, ਬਸ ਜਿੰਨੀ ਡੌਲਿਆਂ 'ਚ ਜਾਣ, ਹਨਾ ਪਾਪਾ ਜੀ?
ਹੈਂ ਹਾਂ, ਜਿੰਨੀ ਡੌਲਿਆਂ 'ਚ ਜਾਣ ਨੀ, ਇੰਨੀ ਡੌਲਿਆਂ 'ਚ ਜਾਣ।
ਬਸ ਗੱਲ ਐ ਆ ਵੀ ਅਸੀਂ ਗੋਲੀ ਇੱਕ ਵੀ ਨੀ ਲੱਤੀ ਜਿਹੜੀ ਸੁਰਜੀਤ ਤੇ ਲੈ ਕੇ ਆਂਦੀ ਆ।
ਇਹ ਸਾਲੀ ਖਾਣ ਨੂੰ ਦਿਲ ਹੀ ਨਹੀਂ ਕਰਦਾ, ਐਕਣਾ ਫਿਰੀ ਜਾਂਦਾ ਬਾਪੂ ਘੁੰਮਦਾ।
ਹਾਂ, ਆ ਲੈਣ ਦਾ ਚਾਅ ਹੁੰਦਾ ਏ ਗੋਲੀਆਂ, ਲੰਦੇ ਖਾਂਦੀਆਂ ਹੈ ਨਹੀਂ ਆਪਾਂ ਨੇ, ਪੈਸੇ ਖਰਚਿਆਂ ਨੇ, ਪੈਸੇ ਖਰਚਿਆਂ ਨੇ।
ਲੈਣ ਕਲ ਬਾਰੀ ਮੈਂ ਰੱਖ ਦਿੰਦੇ।
ਗੋਲੀਆਂ ਲਿਆਂਦੀਆਂ ਤੀਆਂ ਇਹ ਦਰਦ ਤੇ, ਇੰਨੀ ਮਹਿੰਗੀ ਦਵਾਈ ਆਈ ਤੇ ਹੁਣ ਤੱਕ ਅੱਜ ਦੇਖੀਆਂ, ਉਹ ਅੱਜ ਖਾਧੀਆਂ ਵੀ ਹੈ ਨਹੀਂ, ਉਹਦੇ ਚੋਂ ਇੱਕਣਾ ਹੀ ਪਈ ਪਈਆਂ ਸਾਰੇ ਪੱਤੇ ਉੱਤੇ। ਉਧਰ ਮੰਮੀ ਸਾਡੀ ਗਰਮ ਹੋਈ ਵੀ ਹੈ, ਮੰਮੀ ਕਹਿੰਦੀ ਦਸ ਪੈਸੇ ਲਿਆ ਲਾ ਲਾ ਕੇ।
ਮੰਮੀ ਮੇਰੇ ਕੋਲ ਪੱਤੇ ਲੈ ਕੇ ਆਏ, ਮੰਮੀ ਕਹਿੰਦੇ ਆ ਜੈਸਮੀਨ ਨੂੰ ਪੱਤਿਆਂ ਨੂੰ ਚੈੱਕ ਕਰ ਕਾਦੇ ਆ।
ਹੂੰ
ਮੈਂ ਕਿਹਾ ਮੰਮੀ ਕਿਆ ਗੱਲ ਹੋ ਗਈ? ਕਹਿੰਦੇ ਵੀ ਦਰਦ ਜਿਹਾ ਹੁੰਦਾ ਹੈ, ਪਤਾ ਨੀ ਸਿਰ ਜਿਹਾ ਦੁਖਦਾ, ਤਾਂ ਵੀ ਮੈਂ ਲੈ ਲਵਾਂ।
ਐ ਵੀ ਤੇਰੇ ਪਾਪੇ ਨਹੀਂ ਲੱਗੀਆਂ ਹੋਈਆਂ।
ਹਾਂ,
ਜਦ ਮੰਮੀ ਨੇ ਜਦ ਮੰਮੀ ਮੈਨੂੰ ਕਹਿੰਦੀ ਮੰਮੀ ਨਸਾਂ ਦੇ ਦਰਦ ਖਾਤਰ ਹੈ। ਅੱਛਾ, ਜਦ ਆਏ ਸਰਦਾਰ ਜੀ, ਇਹਨਾਂ ਨੇ ਖੋਲਿਆ ਪੱਤਾ, ਇੱਕ ਵੀ ਗੋਲੀ ਨੀ ਲੱਤੀ ਵੀ ਇੰਨੇ ਮਹਿੰਗੇ ਪੱਤੇ।
ਹੋਰ
ਹੋਰ।
ਮੈਂ ਲਓ ਜੀ ਇੱਧਰ ਮਾਤਾ ਜੀ ਨੂੰ
ਇੱਕਣੇ ਭਰੇ ਪਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦੇਖ ਲਓ।
ਇਹ ਤਾਂ ਇਹੋ ਜਿਹੇ ਆ ਨਾ ਘਰ ਦੇ ਸਾਡੇ, ਇਹ ਦਵਾਈਆਂ ਲੈ ਆਉਂਗੇ, ਲਿਆ ਕੇ ਨਾ ਉਹਜੀ ਜਗ੍ਹਾ ਬਾੜ ਦੇਣਾ ਵੀ ਇਹ ਮੇ- ਮੇਰੀ ਤੀਵੀਂ ਦੇਖ ਨਾ ਲਵੇ, ਜੇ ਦੇਖ ਲਿਆ ਤਾਂ ਇਹਨੇ ਲੜ ਪਣਾ।
ਹੂੰ ਹਾਂ ਹਾਂ, ਵੀ ਦਵਾਈ ਲੱਤੀ ਨਹੀਂ।
ਹਾਂ, ਇਹਨੇ ਖਿੱਸੇ ਨੂੰ ਐਂ ਕਰੀ ਜਾਣਾ ਆਂਦੇ ਆਂਦੇ ਐਂ ਵੀ ਦੇਖਿਆ ਭਲਾ ਦੇਖਦੀ ਤਾਂ ਨਹੀਂ।
ਨਹੀਂ ਪਰ ਹੈ ਹੈ ਗੱਲ ਵੀ ਠੀਕ ਆ ਮੰਮੀ, ਵੀ ਹੁਣ ਜੇ ਪੈਸੇ ਲਾਏ ਭਾਈ ਦਵਾਈ ਖਾਓ ਵੀ।
ਹੋਰ ਉਹ ਪੱਤੇ ਦੇ ਰਿਹਾ ਦੋ ਪਏ ਆ ਇੱਕਣੀ।
ਹਾਂ ਹੋਰ
ਮੈਂ ਕਿਹਾ ਕਿਹਦੀ ਦਵਾਈ ਲੈ, ਮੈਨੂੰ ਤਾਂ ਪਤਾ ਨਹੀਂ। ਕਹਿੰਦਾ ਮੇਰੀ ਤਾਂ ਹੈ ਨਹੀਂ
ਨਾਲੇ ਹੋਰ ਆ,
ਲੈ, ਇੱਕ ਪੰਜ ਸੌ ਦਾ ਪੱਤਾ, ਇੱਕ ਅੱਠ ਸੌ ਦਾ ਪੱਤਾ।
ਉਹੀ ਗੱਲ ਆ, ਨਾਲੇ ਹੋਰ ਇੱਕ ਵੀ ਗੋਲੀ ਨਹੀਂ ਨਿਕਲੀ ਵੀ।
ਵੀ ਨਹੀਂ। ਹਾਂ, ਸਾ ਪੱਤੇ ਸਾਫ ਪਏ ਆ।
ਮੋੜਿਆ ਉਹਨੂੰ, ਮੁੜ ਜਾਣੀਆਂ ਉਹ, ਮੁੜ ਜਾਣੀਆਂ ਉਹ।
ਚੱਲ ਮੰਮੀਆਂ ਸਾਨੂੰ ਥੋੜੀ ਥੋੜੀ
ਉਹ ਯਾਰ ਹੁਣ
ਸਰਦਾਰ ਜੀ, ਮੁੜ ਜਾਣੀਆਂ ਉਹ।
ਹੁਣ ਹੁਣ ਤਾਂ ਆਪਾਂ ਜਿਵੇਂ ਮੋੜਨੀਆਂ ਕਾਹਨੂੰ ਖਾਏ ਲਾਉਂਗੇ।
ਮੈਂ ਕਿਹਾ ਦਵਾਈ ਕਿਹਦੀ ਆ? ਮੈਂ ਕਿਹਾ ਦਵਾਈ ਕਿਹਦੀ ਆ? ਲੈ ਮੈਂ ਤਾਂ ਲਿਆਈ ਨਹੀਂ,
ਹਾਂ
ਲੈ
ਮੇਰੀ ਤਾਂ ਹੈ ਹੀ ਨਹੀਂ। ਮੈਂ ਕਿਹਾ ਮੇਰੀ ਇਹਦੇ ਨਾਲ ਦੀ, ਮੈਂ ਰੋਜ਼ ਦਸ ਦਿਨ ਦੀ ਦਵਾਈ ਲਿਆਨੀ ਆ, ਪੱਤਾ ਖਾਲੀ ਹੋਇਆ ਵਾ ਹੁੰਦਾ ਆ, ਹੁਣ ਸਿੱਟ ਦੇਣਾ, ਉਹ ਫੇਰ ਲੈ ਲੈਣੀ, ਐ ਐਕਣੀ ਪਈ ਹੈ।
ਹਾਂ ਹਾਂ, ਵੀ ਇਹ ਏਦਾਂ ਹੀ ਪਏ ਪੱਤੇ। ਹਾਂ ਹਾਂ
ਫੇਰ ਕਹਿੰਦਾ ਆਹੋ ਸਰਜੀਤ ਵਾਲੀ ਹੋਣੀ ਜਿਹੜੀ ਸਰਜੀਤ ਤੇ ਲਿਆਂਦੀ ਸੀ। ਫੇਰ ਕਹਿੰਦਾ ਸਰਜੀਤ ਵਾਲੀ ਹੋਣੀ ਜਿਹੜੀ ਸਰਜੀਤ ਤੇ ਲਿਆਂਦੀ ਸੀ।
ਹਾਂ,
ਹੋਰ ਫਿਰ ਐਂ ਗੱਲ ਟਾਲਤੀ ਵੀ ਹੁਣ
ਤੇ ਨਾਲ
ਨਹੀਂ ਇਹ ਤਾਂ
ਹੁਣ ਖੜ ਵੀ ਹੁਣ ਖੜਾ
ਫੇਰ ਲਈ, ਪਹਿਲਾਂ ਧਾਰ ਤਾਂ ਪਵਾ ਦੇ।
ਕਰਾਇਓ ਮੰਮੀ, ਬੜੀਆ ਕਰਾਇਓ ਪਾਪਾ ਜੀ ਦਾ।
ਤਾਂ ਛਡਾਉਣਾ ਹੀ ਕਿਸੇ ਤੋਂ, ਵੀ ਖੜਾ ਤਾਂ ਛਡਾਉਣੀ ਕਿ
ਹਾਂ,
ਮੈਂ ਕਹਿੰਦਾ ਫੇਰ ਲੜ ਲਈ, ਪਹਿਲਾਂ ਤੂੰ ਧਾਨ ਪਵਾ ਦੇ।
ਦਵਾਈਆਂ ਪਿੱਛੇ ਨਾ ਇਹਨੂੰ ਕਹੋ, ਦਵਾਈਆਂ ਪਿੱਛੇ ਬਹੁਤ ਹੁੰਦਾ ਗੁੱਸਾ ਚੜਦਾ ਵੀ ਦਵਾਈ ਪਿੱਛੇ ਨਾ ਮੈਨੂੰ ਕਹਿ।
ਉਧਰ ਤੇ ਉਹ ਚੁਟਾ ਲਓ
ਨਹੀਂ ਜਾਂ ਤਾਂ ਫੇਰ ਬਾਈ ਲਿਆਓ ਨਾ।
ਯਾ ਲੈ ਲਓ ਨਾ ਮੰਮੀ, ਨਾਲੇ ਪੰਜ ਸੌ ਦਾ ਇੱਕ ਨੌ ਸੌ ਦਾ ਪੱਤਾ।
ਹਾਂ
ਹੋਰ
ਉਹ ਚੱਲ ਉਹ ਤਾਂ ਬਦਲ ਲਏ।
ਹੈ
ਹਾਂ
ਬਾਰਾਂ ਤੇਰਾਂ ਸੌ ਦੀ ਦਵਾਈ ਆ।
ਹਾਂ ਬਦਲ ਦੂੰਗੇ, ਬਾਪੂ ਲੱਗਦਾ ਨਾ ਬਦਲ, ਉਹ ਕਹਿੰਦਾ ਬਾਬੇ ਆਪਾਂ ਸਿਰ ਤੇ ਚੱਕ ਕੇ।
ਹੂੰ
ਹਾਂ, ਉਹ ਇੰਨੇ ਦਿਨ ਪਿੱਛੇ ਤੇ ਮੈਂ ਨਹੀਂ ਬਦਲਣਾ ਹੈਗਾ ਹੁਣ,
ਨਹੀਂ ਮੰਮੀ, ਉਹ ਇੱਕ ਵੀ ਖੁਰਾਕ ਨਹੀਂ, ਗੋਲੀ ਨਹੀਂ ਨਿਕਲੀ ਵੀ ਬਦਲ ਹੋ ਜਾਂਦੀ ਆ।
ਕਿਆ ਪਤਾ ਹੁੰਦਾ।
ਬਦਲ
ਬਦਲ ਕਾਹਨੂੰ ਦੇਣੀ ਆਪਾਂ, ਦੇਣੀ ਬਦਲ ਨਹੀਂ।
ਅਗਲੇ ਨੇ ਕਹਿਣਾ ਦਵਾਈ ਕਿਹੜੀ ਲੈਣੀ, ਬਾਬੇ ਹੋਰ ਦੱਸ ਕਿਹੜੀ ਦਵਾਈ ਲੈਣੀ ਹੈ, ਹੋਰ ਦੇ ਦੇ।
ਉਹ ਬਦਲ ਬਦਲ ਹੁਣ ਆਏ ਆ, ਅਗਲੇ ਨੇ ਕਹਿਣਾ ਹਾਂ,
ਇਹਨੇ ਕਹਿਣਾ ਖੰਘ ਦੀ ਜ਼ੁਕਾਮ ਦੀ ਦੇ ਦੇ,
ਅਗਲੇ ਨੇ ਕਹਿਣਾ ਹੋਰ ਦਵਾਈ ਲੈ ਜਾਓ ਭਾਈ।
ਆ ਮੰਮੀ ਨੂੰ ਦੇਖ ਲਓ, ਕਹਿੰਦੇ ਖੰਘ ਦੀ ਜ਼ੁਕਾਮ ਦੀ ਦੇ ਦੇ।
ਖੰਘ ਦੀ ਜ਼ੁਕਾਮ ਦੀ ਦੇ ਦੇ, ਆ ਮੈਨੂੰ ਛਿੱਕਾਂ ਲੱਗ ਜਾਣੀ, ਛਿੱਕਾਂ ਦੀ ਦੇ ਦੇ, ਬਸ ਉਹ ਲੈ ਆਣੀ।
ਹਾਂ
ਬਸ ਹੋਰ ਕਿਆ ਹੈ?
ਅਗਲੇ ਨੇ ਜਿਹੜੇ ਪੰਜ ਸੌ ਦਾ ਪੱਤਾ ਜਾਂ ਅੱਠ ਸੌ ਦਾ ਪੱਤਾ, ਅਗਲੇ ਨੇ ਉੱਥੇ ਹੀ ਪੂਰਾ ਕਰ ਦੇਣਾ ਦਸ ਵੀਹ ਵਿੱਚ, ਨਾ ਸੌ ਪੰਜਾਹ ਵਿੱਚ, ਦੋ ਸੌ ਵਿੱਚ।
ਇਹ ਵੀ ਗੱਲ। ਹਾਂ
ਚੱਲ ਬਾਬੇ ਲੈ ਲੈ ਜਾ, ਬਾਬੇ ਨੇ ਖੁਸ਼ ਹੋ ਜਾਣਾ ਮੇਰੀ ਦਵਾਈ ਬਦਲਦੀ।
ਆਹੋ ਲੈ ਜਾ ਬਾਬ।
ਆ ਦੱਸੋ, ਇਹ ਜੀ ਦੱਸੋ ਕਾਹਦਾ ਪੱਤਾ? ਮੰਮੀ ਮੰਮੀ ਤੁਸੀਂ ਦੱਸਣਾ। ਕੰਮ ਖਰਾਬ ਹੋ ਰਿਹਾ ਹੈ, ਥੱਲੇ ਨੂੰ ਜੜਾਂ ਨਿਕਲ ਰਹੀਆਂ ਇਹਦੇ।
ਇਹ ਕਾਹਦਾ ਹੈ ਕਿਆ ਫਿਰ ਤਾਂ ਕਿਆ ਹੋਇਆ?
ਪਾਣੀ ਪਾ ਦੇ ਜਮਾ ਹਰਾ ਹਰਾ ਹੁੰਦਾ ਹੀ।
ਦੱਸੋ ਕਿਆ ਇਹ?
ਤੁਲਸੀ।
ਹੂੰ
ਮੈਂ ਰੋਜ਼ ਮੈਂ ਰੋਜ਼ ਦੇਖਦਾ ਕਈ ਵਾਰ ਨਾ ਪੂਜਾ ਕਰਦੀਆਂ ਇਹਦੀ। ਇੱਧਰ ਧਨੀਆ ਦਾ ਸਾਡਾ ਹੁਣ ਸੁੱਕਣ ਲੱਗ ਗਿਆ ਨਾ, ਪੁਦੀਨਾ ਸੱਚ।
ਧਨੀਆ ਨਹੀਂ ਹੈਗਾ, ਪੁਦੀਨਾ। ਉਹ ਮਿਰਚਾਂ ਵੀ ਸੋਹਣੀਆਂ ਹੋ ਗਈਆਂ।
ਮਿਰਚਾਂ ਵਿੰਗੀਆਂ ਜਿਹੀਆਂ ਹੋਈ ਜਾਂਦੀਆਂ ਸਾਲੀਆਂ, ਪਤਾ ਨਹੀਂ ਕਿਆ ਚੱਕਰ ਆ।
ਚਲ ਕੌੜੀਆਂ ਪਤਾ ਕਿੰਨੀਆਂ ਹੋਣੀਆਂ ਜੀ, ਆਹ ਜਿਹੜੀਆਂ ਤੋਤਾ ਫਰੀ ਤੋਤਾ ਫਰੀ ਰੰਗ ਦੀਆਂ, ਇਹ ਜ਼ਿਆਦਾ ਕੌੜੀਆਂ ਹੁੰਦੀਆਂ।
ਸਾਡਾ ਸਾਗ ਭਾਈ ਖਾ ਲਿਆ ਸੁੰਡੀ ਨੇ।
ਹਾਂ।
ਲਓ ਭਾਈ ਬੱਦਲ ਤਾਂ ਬਾਬੇ ਦੀ ਕਿਰਪਾ ਨਾਲ ਬਹੁਤ ਆ ਗਿਆ ਬਾਬਾ ਜੀ, ਅੱਜ ਫੇਰ ਮਨ ਲੱਗਦਾ ਕਰ ਦੂੰਗਾ ਬਾਬਾ ਨਾਨਕ ਕਿਰਪਾ।
ਤਾਂ ਫੇਰ ਆ ਭਾਨਾ ਪਤਾ
ਮੈਂ ਤਾਂ ਦਾਣੇ ਪਾ ਲਏ ਆਪਣੇ ਆ।
ਆਈ ਬਾਬਾ ਹੁਣ।
ਪਾਪਾ ਜੀ ਨੂੰ ਨਿਆਣਿਆਂ ਦੀ ਫਿਕਰ ਆ ਵੀ ਇੰਨੇ ਦਿਨ ਹੋ ਗਏ ਚੌਲ
ਪੈਣਾ ਪੈ ਜਵੇ, ਖੜ ਜਾਓ ਇੱਕ ਮਿੰਟ।
ਹੂੰ
ਚੌਲ ਕਰਦੇ ਨੂੰ।
ਹੂੰ
ਪਤਾ ਕਿੰਨੇ ਦਿਨਾਂ ਦੇ ਚੌਲ ਖਤਮ ਹੋਏ ਵੇ ਤੇ
ਹੂੰ
ਹੂੰ ਫੇਰ ਤੁਸੀਂ ਕਿਹੜਾ ਹਟੀਆਂ ਜਾਂਦੀਆਂ ਜਾਂਦੀਆਂ ਮੁੱਲ ਲਿਆਣ ਕੇ ਬਣਾਈ ਜਾਂਦੀਆਂ।
ਪਰਸੋਂ ਦੇ। ਹਾਏ ਦੇਖੀ ਲੈ, ਜਦੋਂ ਤੁਹਾਨੂੰ ਕਹੀ ਗਏ ਵੀ ਘਰ ਘਰ ਦੀ ਕਰਾ ਲਓ, ਪਿਹਾ ਲਓ, ਪਿਹਾ ਲਓ, ਪਿਹਾ ਲਓ, ਪਾਪਾ ਜੀ ਘਰ
ਆਓ।
ਬਸ ਆਹ ਹੁਣ ਆਹ ਪਿਹਾ ਹੋ ਜਣੇ ਹੁਣ।
ਦੀ ਚ ਫਰਕ ਨਹੀਂ ਹੁੰਦਾ।
ਇਹ ਐਤਕੀ ਦਾਣਾ ਸਾਡਾ ਹੋ ਗਿਆ ਜੀ ਥੋੜਾ ਜਿਹਾ ਕਾਲਾ।
ਪਾਪਾ ਜੀ ਪਾਪਾ ਜੀ ਨੇ ਆਈ ਨੀ ਕਿਹਾ ਵੀ ਜਿਵੇਂ ਤੁਹਾਡੇ ਲੱਛਣ ਚੱਲਦੇ ਮੈਨੂੰ ਚੱਕੀ ਉਰੀ ਖੋਲਣੀ ਪੈਣੀ ਆ।
ਅਸੀਂ ਇਹ ਦਾਣੇ ਤਾਂ ਕਰਕੇ ਕਾਲੇ ਹੋ ਗਏ ਤੇ ਜੀ ਐਤਕੀ ਇਹ ਨਾ ਸਾਤੇ ਟਰਾਲਾ ਥੋੜਾ ਜਿਹਾ ਥੋੜਾ ਨਰਮ ਬੜਾ ਹੋ ਗਿਆ, ਦੋ ਦਿਨ ਘਰਾਂ ਖੜਾ ਰਿਹਾ, ਉਹਦੇ ਕਰਕੇ ਗਰਭ ਗਈ, ਫੇਰ
ਪਾਛੜ। ਹੂੰ
ਚੱਲ ਹੁਣ ਸੋਹਣੀ ਧੁੱਪ ਲੱਗ ਗਈ ਇਹਨੂੰ।
ਤਾਂ ਕਰਕੇ ਉੱਪਰ ਤੇ ਕਾਲੇ ਜੇ ਹੋ ਗਏ, ਵਿੱਚ ਤੇ ਧਾਨ ਠੀਕ ਐ। ਚਲੋ ਕੋਈ ਨਾ।
ਹੂੰ
ਇੱਧਰ ਨੂੰ ਤਾਂ ਮੈਨੂੰ ਲੱਗਦਾ ਮੀਂਹ ਪੈਂਦਾ ਪੂਰਾ, ਇੱਧਰ ਨੂੰ ਤਾਂ ਪੂਰਾ ਮੀਂਹ ਪੈ ਰਿਹਾ ਮੈਨੂੰ ਲੱਗਦਾ ਕਿਤੇ।
ਉਹ ਕਾਲਾ ਹੋ ਗਿਆ। ਹਾਂ, ਤੁਹਾਡੇ ਪੈਰ 'ਚ ਰੱਸੀ ਫਸ ਗਈ ਜੀ, ਗਿਰ ਨਾ ਜਾਇਓ।
ਕੋਈ ਗੱਲ ਨਹੀਂ। ਲਓ ਜੀ ਬੱਦਲੇ ਬੱਦਲ ਹੈ।
ਆ ਮੰਮੀ ਦੀ ਬਾਗਬਾਨੀ ਹੋ ਗਈ ਹੈ ਜੀ।
ਮੰਮੀ ਦੀ ਬਾਗਬਾਨੀ ਕੋ ਉੱਪਰ ਟਰਾਲੀ ਚੜ ਗਈ।
ਹੈਂ,
ਆਹ ਦੇਖ ਤਾਂ ਬਚ ਗਈ ਉਹ। ਚੱਲ ਮਿਰਚਾਂ ਬਚੀਆਂ ਵੀ ਆਏ। ਮੰਮੀ ਨੇ ਉਹ ਦੋ ਤਿੰਨ ਅੰਬ ਜੇ ਵੀ ਲਾਏ ਵੇ ਆ, ਅੰਬ ਵੀ ਵੈਸੇ ਹੋ ਗਏ ਹਰੇ।
ਮੀਂਹ ਆ ਗਿਆ ਯਾਰ।
ਮੀਂਹ ਤਾਂ ਆ ਹੀ ਆ ਹੁਣ, ਹੋਰ ਕਿਆ, ਕਣੀਆਂ ਪੈਣ ਲੱਗ ਗਈਆਂ। ਤੇ ਉਧਰ ਚੱਲ ਰਹੀ ਆ ਭਾਈ ਡਿਊਟੀ ਰੋਹਿਤ ਦੀ। ਰੋਹਿਤ ਲੱਗਿਆ ਹੋਇਆ ਕੱਖ ਪਾਉਣ ਮੱਝਾਂ ਨੂੰ।
ਯਾਰ ਰੇੜੀ ਇਹ ਦੇਖਾਂ, ਮੈਨੂੰ ਤੁਸੀਂ ਰੇੜੀ ਨਹੀਂ ਦਿਖਾਈ।
ਬਸ ਹੁਣ ਹੁਣ ਡਿਊਟੀ ਸਾਡੀ ਵੀ ਭਾਈ ਚੱਲ ਪਈ, ਬਸ ਹੁਣ ਅਸੀਂ ਵੀ ਆ ਜਾਣਾ ਇੱਧਰ ਨੂੰ ਮੱਝਾਂ ਚੋਣ।
ਮੈਂ ਰੇੜੀ ਤਾਂ ਦੇਖ ਲਵਾਂ।
ਦੇਖ ਲਾ ਰੇੜੀ ਲਿਆਂਦੀ ਰੇੜੀ ਭਾਈ ਰੋਹਿਤ ਨੂੰ ਅੱਜ।
ਰੋਹਿਤ ਪਾਰਟੀ ਹੋਣੀ ਚਾਹੀਦੀ ਨਹੀਂ, ਰੇੜੀ ਆ ਗਈ। ਚੁੱਪ ਚੁੱਪ ਫਿਰਦਾ ਵੀ ਕੁਛ ਖਾਣਾ ਨਾ ਪੈ ਜਾਵੇ, ਖੜਾਉਣਾ
ਹੈ ਰੋਹਿਤ, ਚੱਲ ਚਲਾਈ ਅੱਜ ਫਿਰ।
ਹਾਂ।
ਉਹ ਹੌਲੀ ਹੌਲੀ ਚੱਲ ਪਣੀ, ਇਹ ਪੈ ਜਣੀ ਆਦਤ।
ਉੱਥੇ ਨੂੰ ਸੌਖਾ ਹੀ ਆ।
ਹੂੰ ਉਹ ਉੱਥੇ ਨੂੰ ਕੰਧ ਤੋੜ ਲਈ ਆਪਾਂ,
ਪਾਰਟੀ ਕਰ, ਹਸੀ ਜਾਨਾ ਦੇਖ ਕੇ। ਹੈਂ,
ਉਹ ਉੱਥੇ ਨੂੰ ਕੰਧ ਤੋੜ ਲਈ ਆਪਾਂ, ਉੱਥੇ ਨੂੰ ਸੁੱਟਦੇ ਕਰਨਾ ਗੋਹਾ।
ਗੋਹਾ ਉੱਥੇ ਚਗਾਤਾ ਹਨਾ, ਰੇਰੂ ਹੋ ਲੈ ਗਏ ਹਨਾ, ਰੇ ਦੇ ਤੌਰ ਤੇ ਚੱਲ ਵਧੀਆ।
ਹੈਂ ਹਾਂ, ਤੇ ਆ ਜਾਲੀ ਖੋਲ ਲਈ ਰੋਹਿਤ, ਆ ਜਾਲੀ ਵੀ ਯਾਰ ਇਕੱਠੀ ਕਰਕੇ ਅੰਦਰ ਰੱਖਣੀ ਆ ਇਹ।
ਜਿਹੜਾ ਆਪਾਂ ਨੇ ਉਹ ਹੈ ਅਚਾਰ ਕਿੱਥੇ ਰੱਖਿਆ ਵਾ ਭਲਾ?
ਅਚਾਰ ਉਹ ਦੇਖ ਸਾਹਮਣੇ ਪਾਇਆ ਵਾ, ਆ ਪਾਇਆ ਵਾ ਜੀ ਅਚਾਰ ਆਪਾਂ। ਇਹ ਆਹ ਅਚਾਰ ਇਹ ਆ ਦੇਖੋ ਜੀ,
ਅੱਛਾ, ਆ ਇਹਦੇ ਪਰ ਮਿੱਟੀ ਤਾਂ ਪਾਈ ਵੀ ਆ।
ਆ ਸਾਰਾ ਮਿੱਟੀ ਤਾਂ ਹੀ ਪਾਈ ਆ ਫਿਰ ਇਹ, ਜੇ ਮਿੱਟੀ ਨਾ ਪਾਉਂਦੇ ਪਿਛਲੀ ਪਿਛਲੀ ਵਾਰ ਖਰਾਬ ਕਾਤੇ ਹੋਇਆ ਤਾਂ ਮਿੱਟੀ ਪਾਈ ਨਹੀਂ ਤੀ, ਕਾਗਜ਼ ਉੜੀ ਗਿਆ, ਉਹ ਵਿੱਚ ਹਵਾ ਪਾਈ ਗਈ, ਹਵਾ ਪੈਣ ਕਰਕੇ ਉਹ ਸਾਰਾ ਵਿੱਚ ਗਲ ਗਿਆ ਉੱਪਰ ਉੱਪਰ।
ਹਾਂਜੀ, ਓਕੇ, ਹਵਾ ਨਹੀਂ ਪੈਣੀ ਚਾਹੀਦੀ। ਇਹ ਕਾਲਾ ਕਾਗਜ਼ ਤਾਂ ਹੀ ਲਿਆਂਦਾ ਵਾ।
ਕਾਲਾ ਕਾਗਜ਼ ਪਾ ਕੇ ਐਤਕੀ ਕਰਿਆ ਪੱਕਾ ਕੰਮ ਆਪਾਂ ਐਨ।
ਫਿਰ ਆ ਵੀ ਤੋੜਤੀ ਦੱਸ।
ਉਹ ਇਹ ਤਾਂ ਅੰਦਰ ਰੱਖ ਦੇਣੀ ਇਕੱਠੀ ਕਰਕੇ ਹੁਣ। ਇਹ ਤਾਂ ਹਨੇਰੀ ਆ, ਹਨੇਰੀ ਤਾਂ ਹੁਣ ਪੂਰੀ ਆ ਗਈ, ਮੀਂਹ ਪੈਣ ਲੱਗ ਗਿਆ ਜੀ, ਕਹਿਣ ਭੂਰ ਝੂਰ ਜੀ ਪੈ ਰਹੀ ਹੈ ਇਸ ਵਕਤ।
ਤੁਹਾਡੇ ਕੰਮ ਵੀ ਬਸ, ਤੁਹਾਡੇ ਕੰਮ ਵੀ
ਇਹ ਤਾਂ ਹੁਣ ਤੂੜੀ ਉਰੇ ਮੁੱਕ ਲਈ। ਦੇਖੋ ਜੀ ਤੂੜੀ ਸਾਰੀ ਐਨ ਵਧੀਆ ਆਪਣੇ, ਦੇਖ ਲਓ ਤੁਸੀਂ, ਐਨ ਥੱਲੇ ਤੱਕ ਰਗੜ ਕੇ ਤੂੜੀ ਆਪਾਂ ਨੇ ਸਾਫ਼ ਕਰੀ ਆ। ਬਹੁਤ ਵਧੀਆ ਨੇ ਟਾਈਮ ਕਟਾਇਆ, ਚਾਰ ਮਹੀਨੇ ਸਾਡੇ ਕਢਾ ਤੇ। ਹੁਣ ਆਪਾਂ ਨੇ ਉਹ ਕੁੱਪਾ ਜੀ ਸਾਹਮਣੇ ਉਹਨੂੰ ਵਾਢਾ ਲਾਇਆ ਹੋਇਆ। ਉਹ ਤੋਂ ਬਾਅਦ ਫਿਰ ਝੱਲੀਆਂ ਸ਼ੈੱਡ ਭਰਿਆ ਵਾ ਜੀ। ਉਹ ਤੋਂ ਬਾਅਦ ਲਿਆਉਂਗੇ ਫਿਰ ਝੱਲੀਆਂ ਤੋਂ ਤੂੜੀ।
ਟਰਾਲੀ ਓ ਆ।
ਟਰਾਲੀ ਹੋਆ, ਹੋਰ ਕਿਆ ਇਹ
ਇਹਦੇ ਨਾਲ ਉਹ ਜੇ ਟਰਾਲਾ ਲੈਣਾ ਹੋਵੇ ਕਿੰਨਾ ਕੁ ਬੜੇ ਦੀ ਇਹ ਰੇਸ਼ੋ ਤੱਕ ਹੁੰਦਾ ਵੀ ਇੰਨੇ ਕੁ ਬੜਾ ਹੋਵੇ ਤਾਂ ਰੇਸ਼ੋ।
ਟਰਾਲਾ ਦਾ ਪੱਚੀ ਫੁੱਟਾ ਵੀ ਹੁੰਦਾ, ਤੀਹ ਫੁੱਟਾ ਵੀ ਬਣਾ। ਕਈ ਏਰੀਆ 'ਚ ਤਾਂ ਹੁਣ ਲੋਕਾਂ ਨੇ ਗੰਨੇ ਵਾਸਤੇ ਪੱਚੀ ਪੱਚੀ ਅਠਾਈ ਅਠਾਈ ਫੁੱਟੇ ਬਣਾਏ ਵੇ ਆ। ਸਾਡੇ ਏਰੀਏ 'ਚ ਹੁਣ ਇੱਕ ਪਿੱਛੇ ਜੇ ਜਿੱਦਾਂ ਆਪਾਂ ਨੂੰ ਇੱਕ ਬਾਈ ਮਿਲਣ ਆਇਆ ਤਾਂ ਉਹ ਹੈਗੇ ਤੇ ਖੰਨੇ ਕੋਲ ਦਾ ਦਾ ਵੀਰ, ਮੇਰੇ ਕੋਲ ਐਡ ਵੀ ਆ ਸਨੈਪਚੈਟ ਪਰ।
ਹੂੰ
ਤੇ ਉਹ ਬਾਈ ਕਹਿੰਦਾ ਕਹਿੰਦਾ ਬਾਈ ਤੁਸੀਂ ਮਤਲਬ ਤੇਰਾਂ ਚੌਦਾਂ ਫੁੱਟੀ ਟਰਾਲੀ ਨੂੰ ਇਹ ਟਰਾਲਾ ਕਹੀ ਜਾਂਦੇ ਆ।
ਮੈਨੂੰ ਯਾਦ ਆ ਜਿਹੜੇ ਚਮਚਮ ਲੈ ਕੇ ਆਏ ਤੇ।
ਹਾਂ, ਤੇ ਉਹ ਕਹਿੰਦਾ ਬਾਈ ਭੈਣ ਮੇਰੀ ਨੂੰ ਕਹਿੰਦਾ ਚਮਚਮ ਪਸੰਦ ਆ, ਕਹਿੰਦਾ ਮੈਂ ਚਮਚਮੇ ਲੈ ਕੇ ਆਇਆ।
ਵੀਰ ਫੇਰ ਵੀਰ ਨੂੰ ਕਹੋ ਫੇਰ ਆ ਕੇ ਜਾਇਓ। ਹਾਂ, ਪਰਿਵਾਰ ਸਮੇਤ ਫੇਰ ਗੇੜਾ ਮਾਰ ਕੇ ਜਾਇਓ।
ਹਾਂ, ਤੇ ਬਾਈ ਕਿਤੇ ਰੋਪੜ ਆਇਆ ਹੋਇਆ ਤਾਂ ਜੀ, ਉਹਨੇ ਕਿਹਾ ਵੀ ਚਲੋ ਮੈਂ ਮਿਲ ਚੱਲਦਾ, ਹੁਣ ਨੇੜੇ ਆਇਆ ਵਾ, ਵਧੀਆ ਗੱਲ ਆ।
ਮਿਲ ਜਾਂਦੇ। ਰਾਈਟ Right right.
ਮੇਰੇ ਕੋਲ ਹੈਗਾ ਸਨੈਪਚੈਟ 'ਤੇ ਬਾਈ ਐਡ, ਮੇਰੇ ਕੋਲ ਨੰਬਰ ਵੀ ਹੈਗਾ।
ਅੱਛਾ। ਹੂੰ।
ਤੇ ਬਾਈ ਕਹਿੰਦਾ ਯਾਰ ਤੁਸੀਂ ਬਾਈ ਤੇਰਾਂ ਚੌਦਾਂ ਫੁੱਟੇ ਟਰਾਲੇ ਨੂੰ ਇਹ ਟਰਾਲਾ ਕਹੀ ਜਾਂਦੇ। ਮੈਂ ਕਿਹਾ ਭਰਾਵਾ ਸਾਡੇ ਜਿਹੜਾ ਡਬਲ ਟਾਇਰ ਆ ਚਾਹੇ ਬਾਰਾਂ ਫੁੱਟਾ ਹੀ ਆ, ਉਹਨੂੰ ਅਸੀਂ ਟਰਾਲਾ ਹੀ ਕਹਿੰਦੇ।
ਅੱਛਾ, ਸਿੰਗਲ ਟਾਇਰ ਨੂੰ ਟਰਾਲੀ ਕਹਿ ਦਿੰਦੇ ਆ।
ਹਾਂ, ਆ ਥੈਲਾ ਆ ਥੈਲਾ ਚੱਕ ਹੋਣਾ ਤਾਂ ਲੈ ਫੜ ਆਹ, ਮੈਂ ਤੂੰ ਨਾ ਚੱਕੀ, ਲਿਆ
ਮੈਂ ਨਹੀਂ ਚੱਕਦੀ, ਉਹ ਕਰਦੀ ਇਕੱਠਾ।
ਆ ਫੜ ਤੂੰ, ਮੈਂ ਲੈ ਜੰਨਾ ਅੰਦਰ।
ਲਿਆਓ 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 ਲਿਆਓ।
ਤੂੰ ਮੈਂ ਕਿਹਾ ਭਰਾਵਾ, ਉਹ ਕਹਿੰਦਾ ਸਾਡੇ ਤਾਂ ਬਾਈ ਪੱਚੀ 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 ਫੁੱਟੇ ਟਰਾਲੀਆਂ ਨੂੰ ਵੀ ਅਸੀਂ ਤਾਂ ਟਰਾਲੀਆਂ ਹੀ ਕਹਿੰਦੇ। ਕਹਿੰਦਾ ਮੈਂ ਕਿਹਾ ਚੱਲ
ਚੱਕ ਹੋ ਜਾਊਗਾ, ਬਸ ਰਹਿ ਗਏ। ਹੋਰ ਕਿਆ, ਹੋਰ ਕਿਆ, ਬਾਬਾ ਜੀ ਅੰਦਰ ਨੂੰ ਕਰਤਾ ਹੁਣੇ।
ਆ ਵੀ ਤਾਂ ਆਪਣੇ ਕੱਪੜੇ।
ਹਾਂਜੀ, ਇਹ ਵੀ ਤਾਂ ਮੇਰਾ ਆਪਾਂ ਨੂੰ ਹੱਥ ਨਹੀਂ ਤਾਂ ਜਾਂਦਾ ਹੈਗਾ, ਪਿੱਛੇ ਤਾਂ ਨਹੀਂ ਪਾਏ ਵੇ।
ਹਾਂ ਨਾ ਮੈਂ ਪਾ ਕੇ ਬਾਅਦ ਆ ਸੁੱਕ ਗਏ ਰੇ, ਇਹ ਚੱਕ ਲੈ।
ਹੂੰ ਹੂੰ। ਮੰਮੀ ਉਹ ਬਿੱਲੀ ਦਾ ਕਮੀਜ਼ ਕਾਹਤੇ ਬੰਨਿਆ ਵਾ ਐਵੇਂ?
ਭਾਬੀ ਨੂੰ
ਇਹ ਉਹ ਤਾਂ ਮੈਂ ਬੰਨਿਆ ਤਾਂ ਪਟਿਆ ਵਾ।
ਉਹ ਤਾਰ ਲਾ, ਤਾਰ ਕੱਲੀ ਕੱਲੀ ਕਰੀ ਵੀ ਆ ਉਹ।
ਮੰਮੀ ਨੇ ਜੁਗਾੜ ਦੇਖੋ ਕਿੰਨਾ ਸੋਹਣਾ ਲਾਇਆ ਵਾ।
ਬਾਹਰ ਕੱਲੀ ਕੱਲੀ।
ਸਿੱਖੋ ਮੇਰੀ ਮੰਮੀ ਤੇ।
ਹੂੰ, ਕਿੱਥੇ ਕਿ ਪਹੁੰਚ ਗਈ ਹੁਣ ਭਾਬੀ? ਕਰਿਆ ਫੋਨ
ਹਾਂ,
ਭਾਬੀ ਨੂੰ? ਕਰਿਆ ਫੋਨ? ਕਿੱਥੇ ਕਿ ਪਹੁੰਚ ਗਈ?
ਮੈਂ ਨਹੀਂ ਕਰਿਆ, ਮੇਰੇ ਫੋਨ ਤੇ ਕਿਹੜਾ ਹੋਣਾ, ਮੇਰੇ ਫੋਨ ਤੇ
ਕਰਦੇ ਆਪਾਂ ਕਰਦੇ ਆ, ਔਰ ਦੋ ਕੁ ਵਜੇ ਇਹਨਾਂ ਨੇ ਚੜਨਾ ਤਾਂ ਬਸ।
ਦੇਖਦੇ ਆ ਕਰ।
ਡੇਢ ਵਜੇ ਚੱਲਣਾ।
ਅੱਛਾ,
ਹਾਂ, ਦੇਖ ਲਓ ਕਰਕੇ ਕਿੱਥੇ ਪਹੁੰਚ ਗਈ।
ਹੂੰ।
ਇਹਨੂੰ ਪਾਉਣਾ ਨੇ।
ਚਲੋ
ਲਓ ਜੀ, ਮੀਂਹ ਆ ਗਿਆ ਪੈਣ ਚੰਗਾ, ਏਦਾਂ ਨਹੀਂ ਤੁਹਾਨੂੰ ਦਿਖਣਾ। ਆਹ ਦੇਖੋ ਬਸ ਇਹਦੇ ਪਰ ਸ਼ੀਸ਼ੇ ਪਰ ਭੂਰ ਝੂਰ ਜੀ ਲੱਗ ਗਈ ਪੈਣ ਹੈਂ। ਇਹ ਬੱਦਲ ਜਿਹੜੇ ਹਿਸਾਬ ਦਾ ਹੋਇਆ ਵਾ, ਪੈ ਕੇ ਜਾਊਗਾ ਚੰਗਾ ਇਹ। ਚਲੋ ਬਾਕੀ ਦੇਖਦੇ ਆ ਹੁਣ ਕੀ ਬਣਦਾ। ਕੱਪੜੇ ਹੁਣ ਇੱਥੇ ਬੈਠੀਆਂ ਬੈਠੀਆਂ ਪਰ ਆਹ ਕਰ ਲਓ, ਤੈਂ ਤੈਂ ਲਾ ਲਓ।
ਤੈਂ ਮਾਰ ਦੇਣੀ ਮਾਸੀ ਦੀ, ਬਸ ਥੋੜੇ ਜਿਹੇ ਤਾਂ ਹੈ, ਫਟਾਫਟ ਨਵੇੜ ਕੇ ਪਰਾਂ ਕਰਨਾ।
ਹੋਰ ਤੈ ਲਾ ਇਹ ਰਾਤ ਦੇ ਮੇਰਾ ਕੰਮ ਲਾ
ਹੋਰ ਕਿਆ।
ਹਾਂ,
ਹੂੰ।
ਇਹਨੂੰ ਬੰਦ ਵਾ ਭਾਈ।
ਆਏ ਰੱਬਾ, ਉਧਰ ਉਹ ਵੀ ਬਹੁਤ ਬੜਾ ਕੰਮ ਆ ਜਿਹੜਾ ਬੰਨਣਾ,
ਕਿਹੜਾ?
ਹੋਰ
ਆਹ ਮੀਂਹ
ਪਤਾ ਕਿੰਨਾ ਬੜਾ ਕੰਮ ਆ ਇਹ।
ਅੰਮੇ ਆ ਭਾਈ,
ਮੀਂਹ ਚ ਭਿੱਜ ਜਾਣਾ ਸਾਰਾ ਇਹਨੇ।
ਹੂੰ।
ਓਹੋ।
ਜਿਹੜਾ ਗੱਲ ਨਹੀਂ ਹੈਗੀ ਤੇ ਇਹਨੇ ਆਦ ਫਸੀ ਜਾਣਾ, ਕਦੇ ਉੱਧਰ ਵੱਜ ਕੇ, ਕਦੇ ਉੱਧਰ ਵੱਜ ਕੇ।
ਹਾਂਜੀ।
ਐ ਹੁੰਦਾ ਇੱਕ ਜਗ੍ਹਾ ਟਿਕਿਆ ਰਹੂਗਾ ਇਹ।
ਹੂੰ। ਇਹ ਵੀ ਗੱਲ ਠੀਕ ਆ।
ਨਹੀਂ ਉਹ ਲੱਗੀ ਵੀ ਨਾ ਆਹ ਇੱਧਰ ਇੱਧਰ
ਹਾਂ।
ਨੂਰ ਸੌਂ ਗਈ ਜੀ
ਨੂੰ ਆਈ ਜਾਣਾ ਇਹਨੇ। ਹਾਂ ਸੌਂ ਗਈ ਹੁਣ, ਸੌਈ ਆ ਸਾਰਾ ਦੁਪਹਿਰਾ ਨਹੀਂ ਸੌਂਦੀ
ਨੂਰ ਸੁੱਤੀ ਪਈ ਅੰਦਰ।
ਸਾਰਾ ਦੁਪਹਿਰ, ਮੰਮੀ ਦੀ ਅੱਖ ਲੱਗ
ਹੁਣ, ਨਹੀਂ ਸੌਂਦੀ। ਚਾਰ ਵਜੇ ਪੰਜ ਵਜੇ ਸੌਂਗੀ, ਪੰਜ ਵਜੇ ਛੇ ਵਜੇ ਬਸ ਇੰਨੇ ਟਾਈਮ।
ਹਾਂ। ਕੱਲ ਇੱਥੇ ਫੋਨ ਦੇਤਾ ਵਾ, ਬੈਠੀ ਬੈਠੀ ਮੈਂ ਕੁਰਸੀ ਪਰ ਸੌਂ ਗਈ।
ਹੂੰ
ਮੈਂ ਪਾਪਾ ਜੀ ਇਹ ਜੈਸਮੀਨ ਅਸੀਂ ਬੈਠੇ ਇੱਧਰਲੀ ਸਾਈਡ ਪਰਾਟੇ ਮੂਹਰੇ ਰਾਤ ਨੂੰ।
ਹਾਂ
ਭਾਈ ਮੈਂ ਕਿਹਾ ਬਾਂਹ ਜੀ ਲਮਕਦੀ ਨੂਰ ਦੀ, ਜਿੱਦਾਂ ਮੈਂ ਕਿਹਾ ਸੌਂ ਗਈ ਹੁੰਦੀ। ਜਦ ਦੇਖਿਆ ਸੱਚੀ ਉਹ ਸੁੱਤੀ ਪਈ।
ਸੌਂ ਗਈ ਹੋਣੀ ਫੋਨ ਫੋਨ ਦੇਖਦੀ ਦੀ ਸੌਂ ਗਈ ਹੋਣੀ ਆ।
ਇਹ ਵੀ ਨਹਾ ਕੇ ਜਦੇ ਸਹੀ।
ਹਾਂ।
ਇੱਕ ਨਹੀਂ ਸੌਂਦੀ ਆ ਇਹ।
ਉਹ ਕਿਆ ਕਹਿਣ ਲੱਗੀ ਸੀ ਤੁਹਾਨੂੰ ਮੈਂ, ਮੰਮੀ ਦੀ ਅੱਖ ਲੱਗ ਗਈ, ਆਪਾਂ ਵੀ ਸੁੱਤੇ ਪਏ ਤੇ ਪਾਪਾ ਜੀ ਵੀ ਸੁੱਤੇ ਪਏ।
ਹੂੰ। ਹੂੰ।
ਮੈਂ ਉੱਠ ਕੇ ਦੇਖਾਂ, ਮੈਂ ਕਿਹਾ ਵੀ ਦੇਖਾਂ ਕਿੱਥੇ ਫਿਰਦੀ
ਹੂੰ।
ਮੈਂ ਤਾਂ ਸਵਾ ਦੋ ਵਜੇ ਪਈਆਂ, ਸਵਾ
ਆ। ਹਾਂ ਹਾਂ,
ਆਹ ਆਟੇ ਵਾਲਾ ਢੋਲ ਧੁੱਪਾਂ ਲਵਾਈ ਅੱਜ, ਧੁੱਪਾਂ ਲਵਾਈ ਨੀ।
ਦੋ ਵੀਹ ਪੱਚੀ ਤੇ ਪੱਚੀ ਤੇ ਧੁੱਪਾਂ ਲਵਾਈ।
ਮੰਮੀ ਵੀਹ ਪੱਚੀ ਤੇ ਪਈ ਆ।
ਹੋਰ ਵੀਹ ਪੱਚੀ ਵਜੇ ਢਾਈ ਵਜੇ ਫੇਰ ਅੱਖ ਖੁੱਲ ਗਈ ਮੇਰੀ ਜਾਂ ਤੂੰ ਆਈ ਆ।
ਅੱਛਾ, ਫੇਰ ਮੈਂ ਦੇਖਿਆ ਉਹ ਉੱਥੇ ਬੈਠੀ, ਤੇਰਾ ਗਲ ਵੜ ਦੇਣਾ, ਤੇਰਾ ਗਲ ਬੈਠ।
ਹੂੰ।
ਮੰਮਾ ਨਹੀਂ ਹੈਗੀ ਕਹਿੰਦੀ, ਕਹਿੰਦੀ ਮੰਮਾ ਨਹੀਂ ਹੈਗੀ।
ਤੇ ਖੇਲਦੀ ਪਾਪੇ ਕੋ ਖੇਲਦੀ ਜਦ ਮੈਂ ਗਈ ਆ,
ਹਾਂ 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 ਹਾਂ।
ਹਾਂ।
ਫਿਰ ਅੰਦਰ ਵੜ ਗਈ ਹੋਈ ਕੁੰਡਾ ਖੋਲ ਕੇ।
ਹੋਰ
ਉਹ ਭਾਈ ਆਰਡਰ ਜਿਹਾ ਕਰਿਆ ਵਾ ਕਾ ਦੇਣਾ ਉਹ, ਮੈਨੂੰ ਭੁੱਖ ਲੱਗੀ ਵੀ ਆ।
ਯਾਰ, ਹਾਂ ਉਹ ਵੀ ਦੇਖ ਲਓ, ਦੇਖ ਲਓ, ਉਹਦੇ ਵੀ ਆਊਗਾ ਹੁਣ।
ਹਾਂ, ਮੈਨੂੰ ਭੁੱਖ ਲੱਗੀ ਵੀ ਆ।
ਹੂੰ, ਮੰਗਾ ਲਓ ਉਹਦੇ।
ਮੈਂ ਸੋਚਦਾ ਵੀ ਰੋ- ਰੋਟੀ ਕਾਹਨੂੰ ਖਾਣੀ ਐ, ਇਹਨੇ ਮੰਗਾਇਆ ਕੁਛ।
ਕਿਆ? ਅੱਛਾ ਕੁਛ ਭੇਜਿਆ ਵਾ, ਮੰਗਾਇਆ ਵਾ।
ਬਸ ਹਾਂ, ਮੰਗਾਇਆ ਤਾਂ ਅਸੀਂ ਕਿਹਾ ਮੰਮੀ ਅੱਜ ਪਾਰਟੀ ਕਰ ਲਈਏ,
ਹਾਂ। ਲੈ ਦੱਸ।
ਤਾਂ ਕਰਕੇ।
ਤੇ ਮੈਂ ਹੀ ਪੰਗਾ ਜਿਹਾ ਲੈ ਬੈਠਿਆ, ਭੁੱਖ ਲੱਗੀ ਵੀ ਦੀ, ਮੈਂ ਕਿਹਾ ਚੱਲ ਮੰਗਾ ਲਾ ਕੁਛ।
ਚਲੋ ਕੋਈ ਚੱਲਦਾ ਹੈ। ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤਿੰਨ ਚਾਰ ਕੁ ਦਿਨ ਪਹਿਲਾਂ ਦੇਖਿਆ ਤੁਸੀਂ ਮਾਸੀ ਤੇ ਚਾਚਾ ਜੀ ਆਏ ਹੋਏ ਸੀਗੇ, ਤੇ ਹੁਣ ਫਾਈਨਲੀ ਸਾਡੀ ਮੰਮੀ ਪਹੁੰਚੀ ਹੈ। ਜੀ ਆਇਆਂ ਨੂੰ ਕਰਦੇ ਆ। ਤੇ ਚਾਉਣਾ ਸੀਗਾ ਬਸ ਰਹਿ ਰਹਿ ਗਿਆ, ਹੁਣ ਕਰੀਏ ਕਿਆ ਜੀ, ਪਤਾ ਨਹੀਂ ਕਿਆ ਚੱਕਰ ਹੈ, ਮੰਮੀ ਸਾਡੀ ਆ ਕੇ ਰਾਜੀ ਨਹੀਂ ਹੈਗੀ। ਹਾਂ,
ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ ਜੀ। ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਪਰ ਮੈਂ ਮਾਸੀ ਔਰ ਚਾਚੇ ਨੂੰ ਭੇਜ ਤਾਂ ਦਿੰਦੀ ਆ।
ਭੇਜ ਤਾਂ ਦਿੰਦੇ ਆ। ਮਾਸੀ ਗੁਰੂ ਲੈ ਕੇ ਕਹਿੰਦੀ ਤੇਰੀ ਮਾਂ ਨਹੀਂ ਆਈ।
ਚਲ ਕੋਈ ਨਾ, ਥੋੜਾ ਬਹੁਤਾ ਗਿਲਾ ਸ਼ਿਕਵਾ ਕਰਨਾ ਬਣਦਾ।
ਤਾਂ ਕਰਕੇ ਮਾਸੀ ਆ ਜਾਂਦੀ।
ਤੁਸੀਂ ਬਾਅਦ ਚ ਮਾਸੀ ਨੂੰ ਮਿਹਣੇ ਨਾ ਨਾ ਮਾਰਿਆ ਕਰੋ ਵੀ ਵੀ ਮੈਨੂੰ ਲੈ ਕੇ ਨਹੀਂ ਜਾਂਦੀ ਕਿਤੇ।
ਨਹੀਂ, ਮੈਂ ਤਾਂ ਕਿਹਾ ਨਹੀਂ ਨਾ।
ਕਹਿੰਦੀ ਬਥੇਰੀ ਵਾਰ ਨਿਆਣੇ ਤੈਨੂੰ ਹੀ ਪਿਆਰ ਕਰਦੇ ਆ।
ਨਹੀਂ, ਅੱਛਾ, ਉਹ ਉਹ ਤਾਂ ਕਈ ਵਾਰ ਊਂ ਗੁੱਸੇ ਚ ਕਹਿ ਦਿੰਦੀ ਆ।
ਲੈ ਗੁੱਸੇ ਚ।
ਥੋੜਾ ਬਹੁਤਾ ਮੈਂ ਹਰੇਕ ਦੇ ਵਿੱਚ ਇਹ ਕਹਿੰਦੀ ਹਾਂ, ਹਾਂ ਮਾਸੀ ਦੇ ਚਮਚੇ, ਹਾਂ ਮਾਸੀ ਦੇ ਚਮਚੇ।
ਇਹ ਗਲਤ ਗੱਲ ਨਹੀਂ ਹੈਗੀ।
ਨਹੀਂ, ਠੀਕ ਆ।
ਠੀਕ ਆ।
ਹਾਂ, ਠੀਕ ਹੈ।
ਠੀਕ ਆ, ਕਿਆ ਕਰੇ।
ਵੀ ਆਪ ਨਹੀਂ ਆਉਣਾ ਬਸ।
ਮੰਮੀ ਵੀ ਜਲ ਕਰੀ ਜਾਂਦੀ, ਮੰਮੀ ਕਹਿੰਦੇ ਮੈਨੂੰ ਜਦ ਮਰਜ਼ੀ ਮਾਂ ਨੂੰ ਤੋਰ ਲੈਂਦੇ, ਤੁਹਾਡੀ ਮਾਂ ਤਾਂ ਆਉਂਦੀ ਨਹੀਂ। ਮੰਮੀ ਵੀ ਐਂ ਕਹਿੰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਉਹੀ ਕਿਹਾ ਤਾਂ ਆਉਂਦੇ ਸਾਰੇ ਵੀ ਤੇਲ ਚੋਲੋ।
ਪਰ ਭੈਣ ਜੀ ਨੂੰ ਬੋਤਲ ਨਹੀਂ ਲੱਭੀ ਤੇਲ ਦੀ।
ਪਤਾ ਕਿਆ ਗੱਲ ਹੈ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਤਾ ਕਿਆ ਗੱਲ ਹੈ, ਮੈਂ ਬੋਤਲ ਦਾ ਟੋਲਦੀ ਟੋਲਣੀ ਸੀ ਜਦ ਜਸਮੀਨ ਕਹਿੰਦੀ ਮੈਂ ਮੰਮੀ ਵੀ ਧੂਫ ਦੇਣੀ ਆ, ਮੈਂ ਚਰਾਈ ਵੀ ਆ।
ਫੇਰ ਮੈਸਾਂ ਉੱਧਰ।
ਕਹਿੰਦੀ ਉਹ ਟੋਲ ਦੇ। ਜਦ ਨੂੰ ਤੁਸੀਂ ਅੰਦਰ ਬੜੇ ਆਏ, ਜਦ ਨੂੰ ਬੋਤਲ ਅਸੀਂ ਚੱਕਣੀ ਹੁੰਦੀ।
ਮੈਂ ਤਾਂ ਵੀਰ ਜੀ ਨੂੰ ਵੀ ਕਿਹਾ ਤਾਂ ਵੀ ਆ ਗਈ ਕੁੜਮਣੀ, ਆ ਗਈ ਕੁੜਮਣੀ।
ਕੋਈ ਨਾ।
ਤੁਸੀਂ ਵੀ ਕੁਛ ਆਪਣੇ ਵਿਚਾਰ ਰੱਖੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ ਰੱਜੀ ਦੀਦੀ ਆਏ ਹੋਏ ਸੀਗੇ ਜੀ, ਤੇ ਰੱਜੀ ਦੀਦੀ ਨੂੰ ਵੀ ਬੁਲਾਇਆ ਸੀ ਵੀ ਕਿਆ ਕਰੀਏ, ਸਾਡਾ ਜੀ ਨਹੀਂ ਲੱਗਦਾ ਕੁੜੀ ਬਿਨਾਂ। ਅਸੀਂ ਚੌਥੇ ਦਿਨ ਫੋਨ ਕਰ ਦਿੰਦੇ ਵੀ ਹੁਣ ਤਾਂ ਆਉਣਾ ਕਦੋਂ? ਕਹਿੰਦੇ ਮੈਨੂੰ ਦੋ ਦਿਨ ਹੁੰਦੇ ਨਹੀਂ ਜਾਂਦੀ ਨੂੰ, ਤੁਸੀਂ ਤੀਸਰੇ ਚੌਥੇ ਦਿਨ ਮੈਨੂੰ ਫੇਰ ਕਹਿ ਦਿੰਦੇ ਕਦ ਆਉਣਾ। ਮੈਂ ਕਹਿੰਦਾ ਜੀ ਦੀਦੀ ਦੇ ਨਾਲ ਜੀ ਲੱਗਦਾ।
ਹੋਰ ਆਹ ਨਹੀਂ ਰਹਿੰਦੀ ਬੂਈ ਬਗੈਰ। ਆ ਕਹਿੰਦੀ ਆ ਬੂਈ ਨੂੰ ਬੁਲਾਓ, ਬੂਈ ਕੋ ਜਾਣਾ, ਬੂਈ ਕੋ ਜਾਣਾ।
ਉਹੀ ਆ, ਸਾਡਾ ਜੀ ਨਹੀਂ ਲੱਗਦਾ ਰੱਜੀ ਦੀਦੀ ਬਿਨਾਂ, ਤਾਂ ਹੀ ਤਾਂ ਤੀਸਰੇ ਚੌਥੇ ਦਿਨ ਜਦੇ ਫੋਨ ਕਰ ਦਿੰਦੀ ਜੀ ਕਾਦ ਆਉਂਗੀ।
ਨੂਰ ਆ ਜਾਂਦੀ ਰੌਲਾ ਪਾਉਣ।
ਕਹਿੰਦੇ ਮੈਨੂੰ ਘਰ ਪੈਰ ਨਹੀਂ ਪਾਉਣ ਦਿੰਦੀਆਂ, ਪਹਿਲਾਂ ਕਹਿ ਦਿੰਦੀ ਕਾਦ ਆਉਂਗੀ। ਕਰੀਏ ਕਿਆ?
ਉਹਦੀ ਭਤੀਜੀ ਓ ਬੁਲਾ ਲੈਂਦੀ ਹੈ।
ਹੂੰ ਬੂਆ ਨੀ ਸਤਿ ਸ਼੍ਰੀ ਅਕਾਲ ਬੁਲਾ ਦੇ ਇੱਧਰ ਵੀਡੀਓ ਚ।
ਹਨਾ ਪੁੱਤ?
ਪਹਿਲਾਂ ਨੂਰ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਵੀਡੀਓ ਚ। ਹੂੰ ਸ਼ੁਭ ਸ਼ੁਭ ਤੂੰ ਵੀ ਬੁਲਾ ਦੇ।
ਨਾਨੂ ਤੂੰ ਵੀ ਬਾਦੇ ਆ ਦੇ।
ਹੂੰ ਸਤਿ ਸ਼੍ਰੀ ਅਕਾਲ।
ਸਾਡੀ ਚੁੱਪ ਕਿੰਨੀ ਸੋਹਣੀ ਚਾਚੀ ਕਾਲ ਬੁਲਾਉਂਦੀ ਆ ਨਾ।
ਸ਼ੁਭ ਤੂੰ ਠੀਕ ਹੈ?
ਤੂੰ ਵੀ ਬੁਲਾ ਦੇ ਪੁੱਤ ਹੱਥ ਜੋੜ ਕੇ, ਦੋਏ ਹੱਥ ਜੋੜ ਕੇ।
ਉਧਰ ਨੂੰ ਮੂੰਹ ਕਰਕੇ। ਹੂੰ
ਨਾਨੂ।
ਹਾਂ, ਨਾਨੂ।
ਅੱਛਾ, ਮੈਨੂੰ ਦੱਸ ਤਾਂ ਕਿੱਥੇ ਨੂੰ ਜਾਣਾ?
ਮਾਨਾ ਨਾਨੂ।
ਮਾਨਾ ਕੌਣ ਕੌਣ ਹੈ? ਹੋਰ
ਨਾਨੂ।
ਹੋਰ ਕੌਣ ਆ?
ਮਾਸੀ ਜੀ।
ਮਾਸੀ ਜੀ, ਹੋਰ ਮਾਮਾ ਹੋਰ ਪੁੱਤ ਤੇ ਮਾਮੂ
ਮਾਸੀ ਜੀ, ਮਾਸੀ ਜੀ ਆਦੇ ਬੈਠੀ।
ਕਿ ਮਾਮਾ ਜੀ।
ਬਸ ਨਾਨੀ ਨਹੀਂ ਹੁੰਦੀ ਕਦੇ ਵੀ ਉੱਥੇ ਬਸ।
ਨਾਨੀ ਪੁੱਤ ਉੱਥੇ ਹੀ ਰਹਿੰਦੀ ਆ ਘਰ 'ਚ, ਖੁੱਡੇ 'ਚ ਰਹਿੰਦੀ ਆ।
ਤੁਹਾਡਾ ਨਾਮ ਹੀ ਨੀ ਲੈਂਦੀ ਕਦੇ, ਤਾਂ ਕਰਕੇ ਕਹਿੰਦੀ ਵੀ ਨਾਨੀ ਨਹੀਂ ਹੁੰਦੀ ਹੈਗੀ ਕਦੇ ਵੀ।
ਹਾਂ।
ਹਾਂ
ਇਹ ਹੈਗੀ ਆ ਜੀ ਸਾਡੀ ਸ਼ੁਭ। ਇਹ ਸਾਡੀ ਸ਼ੁਭ ਬਹੁਤ ਸ਼ਰਾਰਤ ਕਰਦੀ ਹੈ ਜੀ। ਇਹ ਦੋ ਕੁ ਦਿਨ ਬਾਅਦ ਕਹਿ ਦਿੰਦੀ ਹੈ ਚਲੋ ਪੂਲ ਨੂੰ ਚੱਲੀਏ, ਚਲੋ ਪੂਲ ਨੂੰ ਚੱਲੀਏ।
ਹੈ ਅੰਬ ਅੱਜ ਵੀ ਤੈਂ ਕਿਹਾ ਤਾਂ ਪੂਲ ਨੂੰ ਚੱਲੋ।
ਸ਼ੁਭ ਦਾ ਜੀ ਕਰਿਆ ਤਾਂ ਫੂਲ ਮਿਲਣਾ ਨੂੰ। ਸ਼ੁਭ ਦੀ ਬੜੀ ਮੰਮੀ ਦਾ ਜੀ ਨਹੀਂ ਕਰਦਾ ਮਿਲਣੇ ਨੂੰ।
ਬਸ
ਹਨਾ ਪੁੱਤ?
ਪਾਪਾ ਜੀ ਨੂੰ, ਪਾਪਾ ਜੀ ਨੂੰ ਕਹਿ ਕੇ ਆਈ, ਪਾਪਾ ਜੀ ਕਹਿੰਦੇ ਕਿੱਥੇ ਨੂੰ ਚੱਲੀ ਹੁਣ? ਮੈਂ ਚਾਚੀ ਦੇ ਕੋਲ ਚੱਲੀ ਆ।
ਅੱਛਾ।
ਮੰਮੀ ਤਾਂ ਅੱਜ ਵੀ ਕਹਿੰਦੇ ਤੇ ਕਹਿੰਦੇ ਤੁਸੀਂ ਆਓ ਅੱਜ ਸ਼ਾਮ ਨੂੰ। ਮੈਂ ਕਿਹਾ ਆ ਜੋੜੇ ਹੱਥ ਭਾਈ ਆ ਜਾਓ, ਦੇ ਦਿਓ ਕਿਰਪਾਲਤਾ ਕਰ ਲਓ ਮਾੜੀ ਮੋਟੀ, ਤੁਸੀਂ ਗੇੜਾ ਮਾਰ ਜਾਓ।
ਹਾਂ, ਹੋਰ ਵੀ ਗੇੜਾ ਮਾਰ ਜੋ ਭਾਈ।
ਸਾਡੇ ਮਾੜਾ ਜਿਹਾ ਘਰ ਉਹ ਹੋ ਜਾਊਗਾ।
ਹੋਰ ਖਬਰਸਾਰ ਲੈ ਜੋ ਆਪਣੀ ਕੁੜੀ ਦੀ ਮਿਲ ਜੋ ਹੈ ਆ ਕੇ ਇਹੀ ਉਹਦਾ ਤਾਂ ਹੀ ਨੀ ਨੇੜੇ ਨੇੜੇ ਰਿਸ਼ਤੇਦਾਰੀ
ਹੋਰ ਕਿਆ।
ਇੱਧਰ ਤੇ ਲੈ ਜਾਓ, ਉੱਧਰ ਤੇ ਦੇ ਜਾਓ ਆ ਕੇ।
ਟੋਲੀ ਆ ਵੀ ਪਿੱਛੇ ਛੇਤੀ ਗੇੜਾ ਮਾਰੋ।
ਚੱਲ ਕੋਈ ਨਾ,
ਆ ਇੱਧਰ ਤੇ ਲੈ ਜਾਓ, ਉੱਧਰ ਤੇ ਦੇ ਜਾਓ, ਹੋਰ ਕਿਆ
ਚੱਲ
ਹੋਰ ਕਿਆ।
ਕਰਨਾ।
ਕੋਈ ਨਾ, ਸਾਰਤਾ ਜੀ।
ਬਸ ਸਾਰ ਦਾ ਕਹਿ ਕੇ।
ਚੱਲ ਕੋਈ ਨਾ ਜੀ, ਮੇਰੀ ਦਰਾਣੀ ਹੈਗੀ, ਮੈਂ ਇਹਦੇ ਸਿਰ ਪਰ ਰਾਣੀ ਆ।
ਲੈ।
ਡੰਡੇ ਖਾਣ ਨੂੰ ਵੀ ਦਰਾਣੀ ਓ ਆ।
ਹਾਂ।
ਉਹ ਫਿਰ ਸਾਰੇ ਕਾਸੇ ਨੂੰ ਹੋਣਾ ਚਾਹੀਦਾ। ਇਹ ਬੰਦਾ ਵੀ ਤਾਂ ਕੋਈ ਉਹ ਹੁੰਦਾ ਜਿਹੜਾ ਸਾਰੇ ਕਾਸੇ ਨੂੰ ਹੋਵੇ।
ਚੱਲ ਕੋਈ ਨਾ, ਜਿੰਨ ਜਦ ਮੰਮੀ ਦਾ ਦਾਣਾ ਪਾਣੀ ਜੇ ਇੱਥੇ ਹੋਊਗਾ ਇੱਥੇ ਚੱਲ ਜਾਣਾ ਦੀਦੀ ਕੋਲ।
ਹਾਂ। ਜਿੱਦਣ ਮੇਰੀ ਉਹਨੇ ਚਾਹ ਲਿਖਤੀ ਨਾ ਵੀ ਅੱਜ ਪੀਣੀ ਹੀ ਪੀਣੀ ਆ, ਮੈਂ ਉਦਣੇ ਪੀਣੀ ਆ।
ਅੱਜ ਦੁੱਧ ਪੀ ਕੇ ਜਾਣਾ, ਅੱਜ ਦੁੱਧ ਪੀ ਕੇ ਜਾਣਾ ਨਾ, ਦੁੱਧ ਪੀ ਕੇ ਜਾਣਾ ਕਹਿੰਦੀ ਅੱਜ।
ਲੈ ਹੁਣ ਮੈਂ ਆਪਣੀ ਰੋਟੀ ਖਾ ਲਈ।
ਪ੍ਰਸ਼ਾਦਾ ਛਕਾਤਾ ਜੀ ਇਹਨਾਂ ਨੂੰ ਸਾਰਿਆਂ ਨੂੰ।
ਹਾਂ।
ਨਹੀਂ, ਇਹ ਤਾਂ ਕੁੜਮ ਦੀ ਚਾਹ, ਹੱਥ ਦੀ ਚਾਹ ਪੀਣੀ ਆ ਪੱਤੀ ਤੇਜ਼ ਵਾਲੀ।
ਕੋਈ ਨੀ, ਉਹ ਕਿਸੇ ਦਿਨ ਜਿੱਦਣ ਲਿਖੀ ਵੀ ਹੋਈ ਫੇਰ ਪੀਵਾਂਗੇ।
ਕਹਿ ਦਿੰਦੇ ਅਸੀਂ ਤਾਂ ਹੁਣ ਉਹਨਾਂ ਨੇ ਕਹਿਣਾ ਚੱਲ ਮੈਂ ਵੀ ਪੀ ਲੂੰਗਾ ਥੋੜੀ ਜਿਹੀ।
ਨਹੀਂ ਨਾ, ਹੁਣ ਨਹੀਂ।
ਹੋਰ ਕਿਆ।
ਹੋਰ।
ਤੇਰੀ ਜੈਸ ਜੈਸਮੀਨ ਤੇਰੀ ਮੰਮੀ ਨੂੰ ਡੋਲੂ ਚ ਪਾ ਕੇ ਦੇ ਦੇਣਾ, ਥੋੜੀ ਜਿਹੀ ਮੈਂ ਪੀ ਲੈਣਾ, ਪੁੱਛ ਲੈ।
ਹਾਂ।
ਆ ਕੁਛ ਚੱਲਦਾ।
ਚੱਲ ਕੋਈ ਨਾ।
ਚਲੋ ਦੁਨੀਆਦਾਰੀ ਆ, ਇੱਥੇ ਚੱਲੀ ਜਾਣੀ।
ਹੋਰ ਭਾਈ। ਕੋਈ ਘੱਟ ਪੀਣੇ ਵਾਲਾ ਪੱਤੀ, ਕੋਈ ਜ਼ਿਆਦਾ ਪੀਣੇ ਵਾਲਾ ਹੁੰਦਾ ਘੱਟ, ਇੱਕ ਦੋ ਤਾਂ ਹੁੰਦਾ ਹੀ ਹੁੰਦਾ ਪੱਤੀ ਘੱਟ ਵਾਲਾ ਪੀਣੇ ਵਾਲਾ ਵੀ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਮੰਮੀ ਦਾ ਕਹਿੰਦੀ ਅਮਲੀ ਵਾਲੀ ਚਾਹ, ਐਂ ਕਹਿੰਦੇ ਹੁੰਦੇ ਵੀ ਅਮਲੀ ਵਾਲੀ ਚਾਹ ਬਣਾ ਕੇ ਦੇ।
ਹੂੰ।
ਹਮ,
ਹਾਂ, ਚਲੋ ਚੱਲੀ ਜਾਣਾ। ਚਾਹ ਦੀਆਂ ਹੀ ਗੱਲਾਂ, ਪਾਪਾ ਜੀ ਕੋਲ ਵੀ ਚਾਹ ਦੀਆਂ ਗੱਲਾਂ ਬਸ, ਲਿਆ ਦੇ ਚਾਹ, ਲਿਆ ਦੇ ਚਾਹ, ਆਏ ਚੱਲੀ ਜਾਂਦਾ।
ਨਹੀਂ, ਰੋਟੀ ਥੋੜੀ ਇੱਕ ਹਰੀ ਖਾ ਕੇ ਇੱਕ ਮਿੰਟ ਨਹੀਂ ਹੁੰਦਾ ਖਾਧੀ ਨੂੰ।
ਹਾਂਜੀ।
ਚਾਹ ਦੇ ਲੋ ਘੁੱਟ ਬਣਾ ਕੇ। ਕਹਿੰਦਾ ਚਾਹ ਰੋਟੀ ਥੱਲੇ ਨੂੰ ਹੋ ਜੂਗੀ।
ਜੇ ਮੈਂ ਮੰਮੀ ਦੀਦੀ ਖਿਜਣ ਲੱਗ ਜਾਵੇ, ਹੁਣ ਤੁਸੀਂ ਰੋਟੀ ਖਾਧੀ ਆਏ ਆਪੇ ਚੱਕ ਕੇ ਖੜ ਜਾਂਦੇ ਆ ਡੱਬਾ, ਆਪੇ ਬਣਾਉਣੀ ਓ ਪੈਂਦੀ, ਕਰੇ ਕਿਆ ਵੇ ਬੰਦਾ।
ਹਾਂ, ਇਹ ਗੱਲ ਹੈ। ਰੋਟੀ।
ਮੈਂ ਕਹਿ ਦਿੰਦੀ ਭਾਈ
ਆਓ ਫੇਰ ਥੋੜੀ।
ਮੰਮੀ ਆ ਰਹੇ ਆ ਸਾਰੇ।
ਬਣਾ ਦੋ।
ਮੰਮੀ ਪਤਾ ਮੈਂ ਕਹੂੰਗੀ ਵੀ ਰੋਟੀ ਦਾ ਟਾਈਮ ਆ, ਹੁਣ ਚਾਹ ਦਾ ਟਾਈਮ।
ਹਾਂ।
ਤੈਂ ਬਣਾਉਣੀ ਹੈ ਕਿ ਨਹੀਂ ਬਣਾਉਣੀ? ਮੈਂ ਤੈਨੂੰ ਅੱਗੇ ਤੇ ਚਾਹ ਨਹੀਂ ਦੇਣੀ, ਤੈਂ ਬਣਾਉਣੀ ਹੈ ਕਿ ਨਹੀਂ?
ਆਹ ਕੁਛ ਚੱਲਦਾ ਫਿਰ।
ਨਹੀਂ, ਐਵੇਂ ਕਹਿੰਦਾ ਮੈਂ ਜੇ ਚਾਹ ਬਣਾਉਣੀ ਤਾਂ ਠੀਕ ਦੇ ਦੋ, ਨਹੀਂ ਤਾਂ ਆਪੇ ਧਰ ਕੇ। ਮੈਂ ਕਿਹਾ ਲਾ ਜਸਮੀਨ ਬਣਾ ਦੋ ਭਾਈ।
ਹਾਂ ਫੇਰ ਠੀਕ ਆ, ਦੂਰ ਦੂਰ ਟੇਕਣਾ ਅਗਲਾ
ਹੋਰ ਕਿਆ।
ਚਾਹ ਬਣਾ ਦੋ। ਮੈਂ ਕਿਹਾ ਇਹਨਾਂ ਨੇ ਨਹੀਂ ਹਟਣਾ, ਇਹਨਾਂ ਨੇ ਪੀ ਕੇ ਛੱਡਣੀ ਆ।
ਦੇਖਣਾ।
ਮੈਂ ਹਲੇ ਕਹਿ ਦਿੰਦੀ ਪਾਪਾ ਜੀ ਦੁੱਧ ਗਰਮ ਕਰ, ਪੱਤੀ ਪਾ ਦੀ ਥੋੜੀ ਜੀ, ਕਿਸੇ ਨੂੰ ਕਿਆ ਪਤਾ
ਹਾਂ।
ਇਹ ਪੱਤੀ ਪਾ
ਲੱਗਣਾ, ਲੈ ਦੱਸ ਮੈਨੂੰ ਪੱਤੀ ਪਾ ਦੀ ਥੋੜੀ ਜੀ।
ਹੋਰ।
ਨਾਲੇ ਮੈਂ ਹੀ ਕਹਿੰਦੀ ਆ ਪਾਪਾ ਜੀ ਨਹੀਂ ਚਾਹ ਨਾ ਪੀਓ, ਮੈਨੂੰ ਇਹ ਕਹਿ ਦਿੰਦੇ ਕਿਹੜੇ ਕਿਸੇ ਨੂੰ ਪਤਾ ਲੱਗਣਾ, ਲੈ ਕਿਆ ਕਰੇ ਬੰਦਾ,
ਚੱਲ ਕੋਈ ਨਾ, ਆਪਣਾ ਆਪਣਾ।
ਫੇਰ ਭਲਾ ਮੈਂ ਬਣਾਉਣੀ ਪੈਂਦੀ ਹੈ।
ਫਿਰ ਬਣਾਉਣੀ ਪੈਂਦੀ ਆ।
ਹਾਂ।
ਉਧਰ ਦੀਦੀ ਦੀਦੀ ਨੇ ਪ੍ਰਸ਼ਾਦਾ ਬਣਾਉਣਾ, ਪਾਪਾ ਜੀ ਨੇ ਚਾਹ, ਦੀਦੀ ਨੇ ਕਹਿਣਾ ਉਹ ਪਾਪਾ ਜੀ ਮੈਂ ਰੋਟੀ ਬਣਾਉਂਦੀ, ਤੁਸੀਂ ਰੋਟੀ ਖਾ ਲਓ।
ਫਿਰ ਆਪ ਹੀ
ਹੂੰ।
ਨਹੀਂ
ਨੂਰ ਚੱਲ ਚੱਲੀਏ ਨਮਾਲਾ ਨੂੰ।
ਜਾਣਾ ਜਾਣਾ ਨੂਰ ਮਾਲੇ ਨੂੰ?
ਚੱਲੀਏ। ਮੈਂ ਨਹੀਂ ਜਾਣਾ।
ਮੈਂ ਨਹੀਂ ਜਾਣਾ।
ਕਾਤੇ?
ਲੈ,
ਤੂੰ ਕਿਹਦੇ ਕੋਲ
ਲੈ।
ਪਤਾ ਨਹੀਂ ਕਾਹਦੀ ਸ਼ਰਮ ਆਈ।
ਜਾਣਾ ਪੁੱਤ? ਆ ਨੂਰ, ਤੂੰ ਕਿਹਦੇ ਕੋਲ ਜਾਣਾ? ਆਈ ਨਹੀਂ ਕਰੀਦਾ ਹੁੰਦਾ, ਏਦਾਂ ਕਰ।
ਹੈ।
ਕਿਹਦੇ ਕੋਲ ਜਾਣਾ ਤੈਂ?
ਉਹ ਪੁੱਤ
ਅੱਛਾ ਐਂ ਕਰ ਫੇ ਬੂਈ ਨੂੰ ਲੈ ਜਾਈਏ।
ਰੱਜੀ ਬੂਜੀ ਭੇਜਦੀ ਹੈ ਮਾਲਾ ਨੂੰ। ਗੰਦੀ ਹੈ, ਗੰਦੀ ਹੈ ਕਿ ਸੋਹਣੀ ਹੈ? ਸੋਹਣੀ ਹੈ।
ਕਿਹਦੀ ਬੋਈ ਹੈ ਇਹ?
ਕਿਹਦੀ ਹੈ ਇਹ? ਮੇਰੀ ਆ।
ਮੈਂ ਜਾਵਾਂ ਮਾਲਾ ਨੂੰ?
ਹੈਂ, ਜਾਈਏ ਮਾਲਾ ਨੂੰ?
ਉਹ ਪੁੱਤ, ਮੈਂ ਜਾਵਾਂ?
ਕਈ ਵਾਰ ਤਾਂ ਮੈਨੂੰ ਵੀ ਕਹਿੰਦੀ ਰਵਿੰਦਰ ਨੂੰ, ਜਾਈ ਨਾ, ਨਾ ਜਾ ਨਾ, ਜਾ ਨਾ। ਮੈਂ ਤੇ ਚਾਚੂ ਮਾਲਾ ਨੂੰ ਚੱਲੇ ਹੁਣ।
ਇਹ ਝੂਠ ਕਹਿ ਦਿੰਦੀ ਹੈ, ਮੇਰਾ ਚਾਚੂ ਨਾ, ਮੇਰਾ ਚਾਚੂ, ਮੈਂ ਚੱਲੀ ਚਾਚੂ ਨਾਲ।
ਨਾ।
ਫੇਰ ਭੱਜ ਲੈਂਦੀ ਮੂੰਹ ਮਰੇ ਵੀ ਮੇਰਾ ਚਾਚੂ ਨਾ ਮਾਰਨ ਦੇ ਮੈਨੂੰ।
ਹੁਣ ਮੰਮੀ ਪਤਾ ਹੀ ਨਹੀਂ ਹੁਣ ਕਿਆ, ਪਤਾ ਹੀ ਨਹੀਂ ਹੁਣ ਕਿਆ ਹੋਇਆ ਵਾ, ਹਫਤਾ ਹੋਇਆ ਵਾ, ਚਮਤਕਾਰੇ ਬਹੁਤ ਹੋਏ ਵਾ। ਰਵਿੰਦਰ ਨੂੰ ਇਹ ਬਹੁਤ ਪਿਆਰ ਕਰਦੀ ਹੈ। ਰਵਿੰਦਰ ਦੇ ਨਹੀਂ, ਰਵਿੰਦਰ ਦੇ ਨੇੜੇ ਨੀ ਲੱਗਦੀ ਹੈ ਵੀ ਮੈਨੂੰ ਖਿੱਚਦਾ ਆਏ ਆਏ। ਹੁਣ ਤਾਂ ਉਹਦੇ ਨਾਲ ਜੱਫੀਆਂ ਪਾ ਪਾ ਕੇ ਪੈਂਦੀ।
ਪਹਿਲਾਂ ਇਹਨੇ ਨਾ ਐ ਐ ਕਰ ਲੈਣੀ ਐ, ਐ ਕਰ ਲੈਣਾ ਇਹਨੇ ਵੀ ਚਾਚੂ ਮੇਰੇ ਕੋ ਪਾਰੀ ਨਾ ਕਰ ਲਵੇ, ਮੂੰਹ ਲੁਕੋ ਲੈਂਦੀ ਆ।
ਹੁਣ ਰਾਤ ਨੂੰ ਚਾਚੂ ਮੈਂ ਸੋਣਾ ਹੈ।
ਚਾਚੂ ਆ ਗਿਆ, ਮੂੰਹ ਲੁਕੋ ਲਾ। ਚਾਚੂ ਆ ਗਿਆ, ਮੂੰਹ ਲੁਕੋ ਲਾ ਛੇਤੀ। ਮੂੰਹ ਲੁਕੋ ਲਾ, ਆ ਗਿਆ ਚਾਚੂ।
ਆ ਗਿਆ ਚਾਚੂ।
ਲੁਕੋ ਲਾ ਮੂੰਹ, ਲੁਕੋ ਲਾ ਹੁਣ।
ਕਿੱਕਣਾ ਮੂੰਹ ਲੁਕਾਉਂਦੀ ਹੁੰਦੀ, ਕਿੱਕਣਾ ਲੁਕਾਉਂਦੀ ਮੂੰਹ?
ਚਾਚੂ ਤੇ ਕਿਵੇਂ, ਚਾਚੂ ਪੱਪ ਕਿਵੇਂ ਕਰਦਾ ਹੁੰਦਾ?
ਲੈ ਚੱਕ ਕੇ।
ਹੁਣ ਐ ਹੋ ਗਈ।
ਕਈ ਵਾਰ ਖੂੰਜਿਆਂ 'ਚ ਲੁਕਦੀ ਫਿਰਦੀ ਹੁੰਦੀ ਹੈ ਰਵਿੰਦਰ ਨੂੰ ਦੇਖ ਕੇ। ਹੁਣ ਰਵਿੰਦਰ ਸਵੇਰੇ ਤਿਆਰ ਹੁੰਦਾ, ਏਸੀ ਲਾ ਲੈਂਦਾ, ਅਹ ਕੂਲਰ ਕਰਕੇ ਤਾਂ ਪਰਨਾ ਹਿੱਲੀ ਜਾਂਦਾ ਹੈ। ਦਰਵਾਜ਼ਾ ਲਾ ਲੈਂਦਾ, ਆਪ ਦਰਵਾਜ਼ਾ ਖੋਲ ਕੇ ਚਾਚੂ ਫੇਰ ਭੱਜਦੇ। ਉਹ ਕਹਿੰਦੇ ਦਰਵਾਜ਼ਾ ਮੈਂ ਨਹੀਂ ਲਾਉਣਾ ਕਹਿੰਦੀ, ਫੇਰ ਆਇਓ ਕਰਦੀ ਦੋ ਤਿੰਨ ਵਾਰ ਇਹ ਸਵੇਰੇ।
ਲੈ
ਆਹੋ ਫੇਰ ਹੈ ਨੂਰ, ਹੁਣ ਚਾਚੂ ਨੇ ਮਾਰਨਾ ਤੈਨੂੰ, ਆਹ ਕਿਆ ਕਰਦੀ ਤੂੰ ਹਟਦੀ।
ਭੱਜ ਲੈਂਦੀ ਚਾਚੂ ਨੂੰ ਦੇਖ ਕੇ ਤਾਂ ਭੱਜ ਲੈਂਦੀ ਆ ਵੀ ਮੈਨੂੰ ਤੱਕਣ ਆਊਗਾ।
ਉਹ ਵੀ ਹਟਦੇ ਨਹੀਂ, ਹਟਦੇ ਕਿੱਸਾ ਕਰਨ ਲੱਗੇ, ਦੇਖਦੇ ਨਹੀਂ, ਉਹ ਵੀ ਕਰੀ ਜਾਂਦੇ ਕਰੀ ਜਾਂਦੇ। ਮਾਸੀ ਚੁੱਪੇ ਕਰ ਗਈ।
ਮਾਸੀ ਦੀ ਐਨਰਜੀ ਘਟ ਗਈ।
ਮਾਸੀ ਕਹਿੰਦੀ ਪਹਿਲਾਂ ਗੱਲਾਂ ਇੱਧਰ ਕਰਦੇ ਕਰੀ ਜਾਣ ਦੋ, ਬਾਅਦ ਚ।
ਮਾਸੀ ਦੀ ਐਨਰਜੀ ਘਟ ਗਈ।
ਨਹੀਂ।
ਰਸ ਮਲਾਈ ਵਾਜਾਂ ਮਾਰਦੀ।
ਨਹੀਂ, ਘਰ ਨੂੰ ਜਾਣਾ ਮੈਂ।
ਹਾਏ ਹਾਏ,
ਨੀਂਦ ਆਉਂਦੀ ਮਾਸੀ ਨੂੰ।
ਮਾਸੀ ਲੈ ਪੇਸਟੀ ਖਾ ਲਾ,
ਮਾਸੀ ਨੇ ਜਾ ਕੇ ਗੇਮ ਖੇਲਣੀ ਹੈ।
ਪੇਸਟਰੀਜ਼ ਖਾ ਲਾ ਮਾਸੀ,
ਨਸ ਹੋ ਗਈ ਨਸ।
ਤੂੰ ਉਰੇ ਹੁਣ ਖੇਡਣ ਲੱਗੀ ਆ।
ਮਾਸੀ ਪੇਸਟਰੀ ਖਾ ਲਾ।
ਨਹੀਂ,
ਲੈ ਫੜ, ਖਾ ਲਾ।
ਤੂੰ ਪਹਿਲੀ ਵਾਰ ਆਈ ਆ, ਤੂੰ ਖਾ ਲਾ, ਮੂੰਹ ਮਿੱਠਾ ਤੂੰ ਹੀ ਕਰ, ਮੂੰਹ ਮਿੱਠਾ ਕਰ ਲਾ।
ਮੈਂ ਤਾਂ ਖਾ ਲਈ।
ਵੈਸੇ ਤੁਸੀਂ ਡੱਬਾ ਕਾਹਤੇ ਲੈ ਕੇ ਆਏ ਤੇ ਵੀ ਚਮਚਮ ਦਾ?
ਖਾਲੀ ਨਹੀਂ ਆਉਣੇ ਹੁੰਦੇ।
ਮੰਮੀ ਕਹਿੰਦੀ ਮੈਂ ਬਹੁਤ ਦੇਰ ਬਾਅਦ ਚੱਲੀ ਆ ਕੁੜੀ ਕੇ ਘਰੇ, ਖਾਲੀ ਹੱਥ ਨਹੀਂ ਆਉਣਾ।
ਮੈਂ ਕਿਹਾ ਆਈ ਵਾਰ ਖਾਲੀ ਨਹੀਂ
ਮੈਂ ਮੰਮੀ ਨੂੰ ਪੁੱਛਿਆ, ਮੈਂ ਮੰਮੀ ਡੱਬਾ ਕਾਹਦਾ? ਮੰਮੀ ਨੇ ਧਿਆਨ ਹੀ ਨਹੀਂ ਕਰਿਆ।
ਖਾਲੀ ਥੋੜੀ ਆਉਣਾ ਆਈ ਵਾਰ ਨੇੜੇ।
ਹੈਂ?
ਤੁਹਾਨੂੰ ਪੁੱਛਦੀ ਤੁਸੀਂ ਕੁਝ ਕਰਨ ਲੱਗ ਗਏ ਤੇ ਤੁਹਾਡਾ ਧਿਆਨ ਨਹੀਂ ਤਾਂ ਤੁਸੀਂ ਕੁਝ ਕਰਨ ਲੱਗ ਗਏ ਤੇ ਮੈਂ ਪਤਾ ਨਹੀਂ ਡੱਬਾ ਕਾਹਦਾ ਲਿਆਂਦਾ।
ਪਤਾ ਨਹੀਂ ਮੈਂ ਤਾਂ ਕਿਆ ਕਰਿਆ।
ਇਹ ਤਾਂ ਕਿ ਜੇ ਨੇੜੇ ਪਿਆ ਵੀ ਮੈਂ ਤਾਂ ਕਹਿ ਰਿਹਾ ਵੀ ਖਾਲੀ ਥੋੜੀ ਆਉਣਾ।
ਉਹ ਪੁੱਛਦੀ ਆ।
ਮਾਸੀ ਜੀ, ਮੈਂ ਤਾਂ ਐ ਸਮਝੀ ਕਿਤੇ ਜੈਸਮੀਨ ਨੇ ਫੋਨ ਕਰਿਆ ਵੀ ਚਮਚਮ
ਇੰਨਾ ਸੁੱਖ ਕਹੇ
ਨਹੀਂ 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 ਕਰਿਆ।
ਮੈਂ ਨਹੀਂ ਕਰਿਆ। ਹੁਣ ਮੈਨੂੰ ਚਮਚਮ ਨਹੀਂ, ਹੁਣ ਮੈਨੂੰ ਪਤੀਸਾ ਚਾਹੀਦਾ ਹੁੰਦਾ।
ਅੱਛਾ।
ਹੁਣ ਚਮ ਚਮ ਘੱਟ ਖਾਂਦੀ।
ਹੁਣ ਮਠਿਆਈ ਬਦਲ ਗਈ।
ਨਹੀਂ ਨਹੀਂ, ਉਹ ਪਸੰਦ ਆ ਚਮਚਮ ਵੀ ਵੀ ਪਰ ਹੁਣ ਮੇਰੇ ਪਤੀਸੇ ਦੀ ਜ਼ਿਆਦਾ ਕੋਹ ਪੈਂਦੀ ਹੁੰਦੀ ਹੈ ਵੀ ਉਹਦੇ 'ਚ ਥੋੜਾ ਜਿਹਾ ਮਿੱਠਾ ਮੈਨੂੰ ਘੱਟ ਲੱਗਦਾ, ਜਿਹੜਾ ਫੈਕਟਰੀ ਵਾਲਾ ਤੇ ਲੈ ਕੇ ਆਉਂਦੇ ਆ ਇਹ। ਜਿਹੜਾ ਦੁਕਾਨਾਂ 'ਚ ਲੈਂਦੇ ਉਹਦੇ 'ਚ ਮੈਨੂੰ ਜ਼ਿਆਦਾ ਲੱਗਦਾ ਮਿੱਠਾ। ਹੂੰ, ਆਹ ਚਮਚਮ 'ਚ ਵੀ ਬਹੁਤ ਲੱਗਿਆ ਮੈਨੂੰ ਮਿੱਠਾ, ਪਤਾ ਨਹੀਂ ਕਾਹਤੇ।
ਫਿਰ ਚਮਚਮ ਤਾਂ ਮਿੱਠਾ ਜ਼ਿਆਦਾ ਹੋਣਾ ਹੀ ਆ।
ਹਾਂ, ਪਤਾ ਨਹੀਂ ਕਿਆ ਚੱਕਰ ਆ।
ਚਮ ਚਮ ਵਿੱਚ ਤਾਂ ਹੁੰਦਾ ਹੀ ਮਿੱਠਾ ਜ਼ਿਆਦਾ ਹੁਣ। ਉਹ
ਚੱਲ ਚੱਲੀਏ ਰੱਜੀ। ਹੈਂ?
ਜਾਉਂ ਤੇ ਮੈਂ ਉਧਰ ਸੌ ਹੀ ਗਿਆ।
ਵੀਡੀਓ ਹੀ ਨਹੀਂ ਬਣਦੀ, ਸੌਂ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਖਾਂ ਬੰਦ ਕਰਕੇ ਤੁਹਾਡੀਆਂ ਗੱਲਾਂ ਤਾਂ ਧਿਆਨ ਕੇ ਸੁਣੂਗਾ ਮੈਂ।
ਜ਼ਿਆਦਾ ਖਾ ਲਿਆ ਜੀ, ਸਾਹ ਨਹੀਂ ਆਉਂਦਾ।
ਸਾਡੇ ਵਿੱਕੀ ਨੇ ਜੀ ਥੋੜਾ ਜਿਹਾ ਰਾਸ਼ਨ ਪਾਣੀ ਜ਼ਿਆਦਾ ਖਾ ਲਿਆ, ਇਸ ਕਰਕੇ ਹੁਣ ਔਖਾ ਹੀ
ਮਤਲਬ ਇਹ ਨਹੀਂ,
ਐਂ ਜ਼ਿਆਦਾ ਖਾ ਵੀ ਨਹੀਂ ਹੁੰਦਾ ਜੀ ਤੁਸੀਂ ਕਹਿਣ ਲੱਗੇ
ਬੈਠਾ ਹੈ।
ਵੀਡੀਓ ਬਣਾਉਣ ਵਾਲੇ ਦੱਸਣਗੇ ਵੀ ਮੈਂ ਸੁੱਤਾ ਪਿਆ ਤਾਂ ਕੈਮਰਾ ਜ਼ੂਮ ਵੀ ਹੁੰਦਾ, ਘਟਦਾ ਵੀ ਆ, ਵੱਧਦਾ ਵੀ
ਹੁੰਦੇ ਆ।
ਮੈਨੂੰ ਤਾਂ ਐ ਲੱਗਦਾ ਵੀ ਤੂੰ ਥੱਲੇ ਗਿਰ ਜਾਣਾ।
ਆ। ਹਾਂ, ਆਉਂ ਥੋੜਾ ਕਰਨਾ ਮੈਂ ਥੱਲੇ।
ਜਦ ਮੈਂ ਮਾਲਾ ਰਹਿਣਾ ਹੋਣਾ, ਜਦ ਆਪਾਂ ਰੱਖੂਗੇ ਰੱਜੀ ਦੀਦੀ ਨੂੰ ਇੱਕ ਦਿਨ, ਠੀਕ ਆ ਦੀਦੀ?
ਠੀਕ
ਇੱਕ ਦਿਨ
ਇੱਕ ਦਿਨ ਉਹਨਾਂ ਦੇ ਰਹਿਣਾ ਹੋਵੇ ਦਸ ਦਿਨ, ਤੂੰ ਪਹਿਲੇ ਇੱਕ ਦਿਨ ਕਹਦੇ।
ਇੱਕ ਦਿਨ ਕਿਆ, ਦੋ ਦਿਨ ਰਹੇ, ਦਸ ਦਿਨ ਰਹੇ,
ਉਹਨੇ ਦਿਨ ਨੀ ਉਹਨੇ ਰਹਿਣਾ, ਇੱਕ ਦਿਨ ਰਹਿ ਜਾਵੇ, ਮੈਂ ਤਾਂ ਉਹਦੀ ਖੁਸ਼ੀ ਮਨਾਉਣੀ।
ਉਹ ਤਾਂ ਸਾਡੇ ਕਬਜ਼ੇ ਚ ਆਉਣ ਇੱਕ ਵਾਰ।
ਆਪਾਂ ਨੇ ਤਿੰਨ ਚਾਰ ਦਿਨ ਬਲੌਗ ਬਣਾ, ਤਿੰਨ ਚਾਰ ਬਲੌਗ ਬਣਾ ਲੈਣੇ ਇੱਕ ਦਿਨ ਦੇ ਦੀਦੀ।
ਨਾ ਨਾ, ਬਲੌਗਾਂ ਥੋੜਾ
ਹੁਣ ਹੁਣ ਮੈਂ ਡਰਦੀ ਨਿਆਣਾ ਨਹੀਂ, ਮਾਸੀ ਨੇ ਮੇਰੇ ਕੋਲ ਚੈਲੰਜ ਕਰਿਆ ਵਾ, ਅਸੀਂ ਕਾਣ ਲੱਗੇ ਨੂੰ ਫਿਰ ਭੇਜੂਗੇ ਘਰ ਜਾਣਾ ਨੇ।
ਮੈਂ ਭੁੱਲ ਜਾਣਾ ਤੇ ਜਾਨੂੰ
ਕੋਈ ਨਾ,
ਭੁੱਲ ਜਾਣਾ ਜਾਨੂੰ। ਚੱਲ ਕੋਈ ਨਾ ਰੱਜੀ, ਜਿੱਥੇ ਜ਼ੋਰ ਹੁੰਦਾ ਬੰਦਾ ਉੱਥੇ ਹੀ ਕਹਿੰਦਾ।
ਕੋਈ ਨਾ, ਹਾਂਜੀ, ਉੱਥੇ ਹੀ ਰਹਿ ਸਕਦਾ, ਸਹੀ ਗੱਲ ਹੈ ਜੀ।
ਉੱਥੇ ਹੀ ਕਹਿ ਹੁੰਦਾ। ਹਾਂ,
ਪਿਆਰ ਮੁਹੱਬਤ ਹੁੰਦਾ ਜਿੱਥੇ, ਉੱਥੇ ਹੀ ਜਾ ਹੁੰਦਾ।
ਹਾਂਜੀ ਹਾਂ, ਕਿਆ ਲੈ ਕੇ ਜਾਣਾ, ਉਰੀ ਰਹਿ ਲੈਣਾ ਸਾਰਾ ਕੁਝ।
ਉਦਣ ਛਾਪਾ ਮਾਰਿਆ ਹੈ ਦੋਹਾਂ ਜਾਣੀਆਂ ਨੇ।
ਹਾਂ, ਮੈਂ ਕਿਹਾ ਜੈਸਮੀਨ ਨੂੰ ਦਿਖਾਉਣੀ ਆ ਵੀਡੀਓ ਕਾਲ ਕਰਕੇ ਦਿਖਾਇਆ।
ਅੱਛਾ, ਮੀਤ ਵੀ ਗਈ ਸੀ ਫਿਰ?
ਹੂੰ,
ਹਾਂਜੀ।
ਲੈ ਮੈਂ
ਦੋਨੇ ਦੀਦੀਆਂ ਗਈਆਂ ਵੀਆਂ ਸੀਗੀਆਂ।
ਅੱਛਾ, ਦੋਹੇ ਗਈਆਂ ਤੀਆਂ।
ਹੂੰ।
ਉਹ ਮਾਸੀ ਜੀ ਨੇ ਕਰਿਆ ਹੋਣਾ ਦੀਦੀ ਨੇ ਫੋਨ, ਮਿਲ ਕੇ ਜਾਇਓ।
ਉਹ ਉਰੇ ਆਏ ਤੇ ਮੈਂ ਕਿਹਾ ਤੁਸੀਂ ਕਦੇ ਨਹੀਂ ਆਏ, ਵੀ ਨੇੜੇ ਹੈਗੇ ਆ, ਕੇ ਜਾਇਓ, ਤੇ ਤਾਂ ਕਰਕੇ
ਹੂੰ। ਆਹ ਸੜਕੇ ਟੱਪਣੀ ਆ ਕਹਿੰਦੇ, ਉੱਥੇ ਕਿਹੜਾ ਗਾਂ ਦੂਰ ਗੱਡੀ
ਤਾਂ ਦੀਦੀ ਗਈ।
ਹਾਂ,
ਬੱਸ ਦੇਖਣੀ ਹੈ।
ਮੈਂ ਤਾਂ ਉਹਨੂੰ ਕਹਿ ਰਹੀ, ਮੈਂ ਕਿਹਾ ਜੇ ਇੱਥੇ ਨਹੀਂ ਆ ਹੁੰਦਾ, ਉੱਥੇ ਹੀ ਗੇੜਾ ਮਾਰਿਆ ਆ ਘਰ ਜਾ ਕੇ।
ਕਈ ਵਾਰ ਆਇਆ ਹੁੰਦਾ ਚੱਲ ਬੰਦਾ ਹੈ ਨਾ ਕੰਮ ਤੇ ਥੱਕ ਹਾਰ ਕੇ ਦੋ ਮਿੰਟ ਪੈ ਜਾਂਦਾ।
ਹੋਰ ਨਾਲੇ ਇਹਨੂੰ ਕੰਮ ਕੱਲੀ ਨੂੰ ਬਹੁਤ ਹੈ ਨਾ ਫਿਰ।
ਹਾਂਜੀ ਹਾਂ,
ਚੱਲ ਕੋਈ ਗੱਲ ਨਹੀਂ।
ਔਖਾ ਹੋ ਜਾਂਦਾ ਕੱਲੀ ਨੂੰ।
ਆਪਣੇ ਘਰ ਦਾ ਆਪ ਨੂੰ ਪਤਾ ਹੁੰਦਾ।
ਵਿਆਹ ਸਭ ਨੂੰ ਆਪਣਾ ਆਪਣਾ ਹੁੰਦਾ ਹਨਾ,
ਇਹ ਰੋਟੀ ਲੋ।
ਹਾਂਜੀ ਹਾਂ।
ਕੰਮ ਕਾਰ ਜਿਹੜੇ ਉਹ ਆ।
ਹੂੰ।
ਚਲੋ ਠੀਕ ਆ ਜੀ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ।